ਕੱਲ੍ਹ ਦੀ ਉਹ ਗੱਲ ਕਰੀਏ, ਪਿਛਲੇ ਦਿਨੀ ਕੀ ਪੋਸਟਾਂ ਪਈਆਂ ਹੋਈਆਂ ਨੇ ਵੀ ਸਰਕਾਰ ਨੇ ਗਾਇਕਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ, ਕਿਵੇਂ ਇਹ ਫੈਸਲਾ, ਕੀ ਕਹਿੰਦੇ ਹੋ ਇਹਦੇ ਤੇ?
ਦੇਖੋ ਜੀ ਮਕਬੂਲ ਜੀ, ਮੈਂ ਤਾਂ ਪਹਿਲਾਂ ਵੀ ਇਹ ਰੌਲਾ ਪਾਉਂਦਾ ਰਹਿੰਦਾ ਕਿਉਂਕਿ ਮੈਂ police ਵੈਲਫੇਅਰ ਆਰਗੇਨਾਈਜੇਸ਼ਨ ਦਾ ਪ੍ਰਧਾਨ ਹਾਂ ਪੰਜਾਬ ਦਾ।
ਜੀ।
ਪਤਾ ਹੈ ਮੁਲਾਜ਼ਮਾਂ ਦੀਆਂ ਕੀ ਮੁਸ਼ਕਲਾਂ ਹੈ ਤੇ ਮੁਲਾਜ਼ਮਾਂ ਦਾ ਇਸ ਟਾਈਮ ਦੇ ਉੱਤੇ ਕੀ ਸਟੇਟਸ ਹੈ, ਕੀ ਮੁਲਾਜ਼ਮਾਂ ਨੂੰ ਲੋੜ ਹੈ, ਇਹ ਚੀਜ਼ ਤੇ ਮੈਂ ਬੋਲਦਾ ਰਹਿੰਦਾ।
ਹਾਂ
ਤੇ ਜਿਹੜਾ ਇਹ ਫੈਸਲਾ ਲਿਆ ਹੈ ਸਿਕਿਉਰਿਟੀ ਵਾਲਾ ਵਾਪਸ ਕਰਨ ਦਾ, ਤੇ ਇਹਦੀ ਮੈਂ ਸ਼ਲਾਘਾ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ।
ਹੂੰ ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਤੁਹਾਨੂੰ ਵੀ ਫੈਸਲੇ ਤੇ ਪਹਿਲਾਂ ਇਹਨਾਂ ਨੇ ਸੋਚਿਆ ਕਿਉਂ ਨਾ? ਸਰਕਾਰ ਨੇ ਧੜਾ ਧੜ ਸਿਕਿਉਰਟੀਆਂ ਦੇਤੀਆਂ, ਕੋਈ ਸਿੰਗਰ ਹਰਿਆਣੇ ਦਾ, ਕੋਈ ਕਿਤੇ ਪਾਸੇ ਦਾ, ਉਹ ਆਪਣੀ ਕਮਾਈ ਕਰਦੇ ਨੇ, ਪੰਜਾਬ 'ਚ ਸ਼ੋਅ ਲਾਉਂਦੇ ਨੇ, ਤਾਂ ਮਤਲਬ ਸਿਕਿਉਰਿਟੀ ਸਰਕਾਰ ਤੋਂ ਲੈ ਲਈ, ਪੰਜਾਬ police ਦੀ ਸਿਕਿਉਰਿਟੀ ਲੈ ਲਈ। ਜਿਵੇਂ ਤੁਸੀਂ ਕਿਹਾ, ਤੁਸੀਂ ਤਾਂ ਆਵਾਜ਼ ਚੱਕਦੇ ਰਹਿੰਦੇ ਹੋ, ਥਾਣਿਆਂ 'ਚ ਸਾਡੇ ਕੋਲ ਨਫਰੀ ਨਹੀਂ ਹੈਗੀ, ਕੇਸ ਲਮਕਦੇ ਰਹਿੰਦੇ ਨੇ, ਤੇ ਹੁਣ ਵਾਪਸ ਦੇਰ ਦੇਰ ਨਹੀਂ ਜ਼ਿਆਦਾ ਕਰਤੀ ਵੀ ਦੇ ਦਿੱਤੀ ਉਹ ਕਿਉਂ ਸੀ ਸਿਕਿਉਰਿਟੀ ਇਹਨਾਂ ਨੂੰ?
ਦੇਖੋ ਮਕਬੂਲ ਜੀ, ਦਸ ਦਸ ਲੱਖ ਰੁਪਏ ਇੱਕ ਸ਼ੋਅ ਦਾ ਲੈਂਦੇ ਆ ਇਹ,
ਹੂੰ
ਇੱਕ ਸ਼ੋਅ ਦਾ ਦਸ ਦਸ ਲੱਖ ਰੁਪਏ ਲੈ ਜਾਂਦੇ ਆ।
ਹੂੰ
ਤੇ punjab sarkar ਨੂੰ ਇਹਨਾਂ ਦਾ ਕੀ ਫਾਇਦਾ ਹੈ? ਜਾਂ ਤਾਂ ਕੋਈ ਉਹਦੇ ਵਿੱਚੋਂ ਜੇ ਦਸ ਲੱਖ ਰੁਪਈਆ ਸ਼ੋਅ ਦਾ ਲੈਂਦੇ ਆ, ਤੇ ਉਹਦੇ ਵਿੱਚੋਂ ਦੋ ਚਾਰ ਲੱਖ ਰੁਪਈਆ ਖਜ਼ਾਨੇ 'ਚ ਜਮ੍ਹਾਂ ਵੀ ਆਹ ਤੁਹਾਡੀ ਅਸੀਂ ਸਿਕਿਉਰਿਟੀ ਲਈ ਫਿਰਦੇ ਆ ਭਾਈ, ਤੁਹਾਡੇ ਵੀ ਬਹੁਤ ਖਰਚੇ ਆ punjab sarkar ਤੇ ਵੀ, ਇਹ ਸਾਥੋਂ ਲੈ ਲਓ।
ਹੂੰ
ਜਦੋਂ ਕੁਛ ਸਾਨੂੰ ਪਤਾ ਨਹੀਂ ਸਰਕਾਰ ਨੂੰ, ਉਲਟਾ ਸਾਥੋਂ ਸਬਜ਼ੀਆਂ ਚੁਕਾਈ ਜਾਂਦੇ ਆ। ਸ਼ਹਿਰਾਂ ਦੇ ਵਿੱਚ ਵੇਖਿਓ ਤੁਸੀਂ, ਕਈ ਵਾਰੀ ਨਾ ਗਨਮੈਨ ਦੇ ਮਗਰ ਮਗਰ ਤੁਰੇ ਹੁੰਦੇ ਆ ਤੇ ਉਹਨਾਂ ਕੋਲੇ ਬੈਗ ਚੱਕੇ ਹੁੰਦੇ ਆ, ਝੋਲੇ ਚੱਕੇ ਹੁੰਦੇ ਆ ਤੇ ਜਾਂ ਕੋਈ ਸਮਾਨ ਹੁੰਦਾ।
ਹੂੰ
ਅਕਸਰ ਹੀ ਵੇਖਿਆ ਤੁਸੀਂ ਬਾਜ਼ਾਰਾਂ ਦੇ ਵਿੱਚ ਸਾਡੇ ਗਨਮੈਨ ਆਮ ਹੀ ਲੋਕਾਂ ਦੇ ਪਿੱਛੇ ਇਹਨਾਂ ਸਿਕਿਉਰਿਟੀ ਵਾਲੇ ਆਮ ਹੀ ਕੋਈ ਸਬਜ਼ੀਆਂ ਚੱਕੀ ਫਿਰਦਾ, ਕੋਈ ਫਰੂਟ ਚੱਕੀ ਫਿਰਦਾ, ਕੋਈ ਪਿੱਛੇ ਜਵਾਕ ਨੂੰ ਚੱਕੀ ਫਿਰਦੇ। ਆਹੀ ਕੰਮ ਤੇ ਰਹਿ ਗਈ police, ਬਸ ਆਹੀ ਕੰਮ ਰਹਿ ਗਿਆ police ਨੂੰ ਵੀ ਜਿਹੜੀ ਪੰਜਾਬ ਦੀ ਇੱਕ ਵਰਲਡ ਦੀ ਮੰਨੀ police ਦੀ ਇਹਨਾਂ ਨੇ ਬੇੜਾ ਗਰਕ ਕਰਤਾ ਸੀਗਾ ਇਹਨਾਂ ਲੋਕਾਂ ਨੂੰ ਬਿਨਾਂ ਕੰਮ ਤੋਂ ਪ੍ਰਾਈਵੇਟ ਲੋਕਾਂ ਨੂੰ ਸਿਕਿਉਰਿਟੀ ਦੇ ਕੇ।
ਹੂੰ
ਬਹੁਤ ਵਧੀਆ ਫਾਇਦਾ।
ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਦਸ ਦਸ ਲੱਖ ਰੁਪਈਆ ਲੈ ਕੇ ਇਹ ਆਪਣੇ ਘਰ ਭਰਦੇ ਨੇ, ਆਪਣੀ ਤਰੱਕੀ ਕਰਦੇ ਨੇ। ਜਿਹੜਾ ਕਾਮਯਾਬ ਹੋ ਜਾਂਦਾ ਹੈ ਉਹ ਆਪਣੇ ਬਾਰੇ ਸੋਚਦਾ ਹੈ, ਨਾ ਦੇਸ਼ ਬਾਰੇ ਸੋਚਦਾ, ਨਾ ਪੰਜਾਬ ਬਾਰੇ ਸੋਚਦਾ। ਫਿਰ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਸਿਕਿਉਰਿਟੀ ਕਿਉਂ ਦਿੱਤੀ ਸੀ?
ਹਾਂ, ਉਹੀ ਤਾਂ ਗੱਲ ਹੈ ਨਾ ਜੀ ਵੀ ਇਹਨਾਂ ਦਾ ਫਾਇਦਾ ਦੱਸ ਦੋ ਕੀ ਹੈ, ਲੱਚਰ ਇਹ ਖਿਲਾਰਦੇ ਆ।
ਹੂੰ
ਅੱਛਾ, ਜ਼ਿਆਦਾ ਸਿਕਿਉਰਿਟੀ ਉਹੀ ਭਾਲਦਾ ਜਿਹੜਾ ਕੋਈ ਲੱਚਰਤਾ ਗੀਤ ਗਾਉਂਦਾ ਹੋਊ, ਜਿਹੜਾ ਲੱਚਰ ਲੱਚਰਤਾ ਖਿਲਾਰਦਾ ਹੋਊ, ਕਿਉਂਕਿ ਉਹਦੇ ਪਤਾ ਵੀ ਉਹ ਜੇ ਕੋਈ ਗੱਲਬਾਤ ਹੋਊਗੀ ਤਾਂ ਅਖਾੜੇ 'ਚ ਛਿੱਤਰ ਪੈਣੇ ਪੈਣੇ ਆ। ਇਸ ਕਰਕੇ ਜਿਹੜੀ ਸਿਕਿਉਰਿਟੀ ਜੇ ਦਸ ਲੱਖ ਰੁਪਈਆ ਇੱਕ ਸ਼ੋਅ ਦਾ, ਪੰਦਰਾਂ ਲੱਖ, ਪੰਜਾਹ ਪੰਜਾਹ ਲੱਖ ਤੱਕ ਲਈ ਜਾਂਦੇ ਆ, ਫਿਰ ਤੁਸੀਂ ਆਪਦੀ ਸਿਕਿਉਰਿਟੀ।
ਹੂੰ
ਕਿਉਂ ਨਹੀਂ ਰੱਖਦੇ ਬਈ?
ਜੀ।
ਬੋਝ ਸਰਕਾਰ ਤੇ ਕਿਉਂ ਪਾਉਂਦੇ ਹੋ?
ਮਤਲਬ ਤੁਹਾਡਾ ਕਹਿਣ ਦਾ ਇਹ ਮਤਲਬ ਹੈ, ਜੇ ਕਿਸੇ ਨੂੰ ਜ਼ਿਆਦਾ ਖਤਰਾ ਹੈ ਤਾਂ ਤੁਸੀਂ ਪ੍ਰਾਈਵੇਟ ਤੌਰ ਤੇ ਆਪਣੇ ਨਾਲ ਬੰਦੇ ਲੱਖ ਰੁਪਏ ਮਹੀਨਾ, ਪੱਚੀ ਹਜ਼ਾਰ ਤੇ ਬੰਦਾ ਅਸਲੇ ਵਾਲਾ ਮਿਲ ਜਾਂਦਾ ਪੰਜਾਬ 'ਚ, ਵੀ ਚਾਰ ਬੰਦੇ ਲੱਖ ਲਓ, ਲੱਖਾਂ ਕਰੋੜਾਂ ਰੁਪਈਆ ਤੁਸੀਂ ਮਹੀਨੇ ਦੀ ਇਨਕਮ ਹੈ ਵੀ ਉਹਦੇ ਵਿੱਚੋਂ ਤੁਸੀਂ ਪ੍ਰਾਈਵੇਟ ਚਾਰ ਬੰਦੇ ਰੱਖ ਸਕਦੇ ਹੋ। ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਬਿਲਕੁਲ ਜੀ। ਜਾਂ ਫਿਰ ਇਸ ਤਰ੍ਹਾਂ ਕਰਨ ਵੀ ਜੇ ਸਿਕਿਉਰਿਟੀ ਇਹਨਾਂ ਨੂੰ ਕਰ ਦੇ ਦਿਓ ਤੇ ਪੇਡ ਕਰ ਦਿਓ, ਵੀ ਜਿਹੜੀ ਤੁਸੀਂ ਤਨਖਾਹਾਂ ਦਿਓਗੇ ਉਹ ਤਨਖਾਹ ਜਿਹੜੀਆਂ ਇਹਨਾਂ ਦੀਆਂ ਖਜ਼ਾਨੇ 'ਚ ਜਮ੍ਹਾਂ ਕਰ ਦਿਓ, ਵੀ ਲੋਕਾਂ ਦੇ ਪਬਲਿਕ ਦੇ ਜਿਹੜਾ ਵੀ ਕੋਈ ਕੰਮ ਕਰਾਉਣਾ, ਕੋਈ ਵਿਕਾਸ ਹੋਣਾ, ਉਹਦੇ 'ਚ ਜਮ੍ਹਾਂ ਕਰਾਓ ਸਰਕਾਰ ਤੋਂ, ਤੇ ਇਹਨਾਂ ਤੋਂ ਪੈਸੇ ਲਓ ਤੇ ਸਿਕਿਉਰਿਟੀ ਲੈਂਦੇ ਨਹੀਂ, ਕਿਉਂਕਿ ਸਿਕਿਉਰਿਟੀ ਸਰਕਾਰ ਦੀ ਹੈ।
ਹੂੰ
ਤੇ ਆਪਦਾ ਉਹ ਕੀ ਕਰਦੇ, ਆਪਦਾ ਹਿਸਾਬ ਕਿਤਾਬ ਤੋਰੀ ਫਿਰਦੇ ਆ, ਤੋਰੀ ਫੁਲਕਾ ਇਹਨਾਂ ਦਾ ਚੱਲੀ ਜਾਂਦਾ, ਨਾਲੇ ਹਵਾ ਕਰਦੇ ਆ ਅਖਾੜਿਆਂ ਦੇ ਵਿੱਚ ਜਾ ਕੇ। ਮੈਂ ਕਈ ਕਲਾਕਾਰ ਵੇਖੇ ਆ, ਜਦੋਂ ਉਹ ਵੇਖੇ ਨਾ ਇੰਨੇ ਡਰਾਮੇਬਾਜ਼ੀ ਕਰਕੇ ਸਟੇਜ ਤੇ ਚੜ੍ਹਦੇ ਆ, ਚਾਰ ਪਿੱਛੇ ਚਾਰ ਮਗਰ ਚਾਰ ਬਾਉਂਸਰ।
ਹੂੰ
ਉਹ ਯਾਰ ਤੁਸੀਂ ਜਦੋਂ ਗਲਤ ਕੁਝ ਕਰਨਾ ਨਹੀਂ, ਫਿਰ ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਹੈ? ਇਹ ਤਾਂ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਸਰਦਾਰ ਭਗਵੰਤ ਸਿੰਘ ਮਾਨ ਦਾ, ਇਹਦੀ ਅਸੀਂ ਸ਼ਲਾਘਾ ਕਰਦੇ, ਬਹੁਤ ਵਧੀਆ ਕੰਮ ਕਰਤਾ। ਪ੍ਰਾਈਵੇਟ ਬੰਦਿਆਂ ਤੋਂ ਵੀ ਸਿਕਿਉਰਿਟੀ ਵਾਪਸ ਲਓ।
ਜਿਹੜੇ ਕਹਿੰਦੇ ਅਸੀਂ ਸਮਾਜ ਸੇਵਾ ਕਰਦੇ ਹਾਂ ਤੇ ਅਸੀਂ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਹੇ ਹਾਂ।
ਇਹ ਪਤਾ ਕੀ ਗੱਲ ਹੈ ਜੀ, ਰੌਲਾ ਤਾਂ ਇੱਥੇ ਹੈ ਵੀ ਹਰੇਕ ਬੰਦਾ ਆਪਦੀ ਨਾ ਉਹ ਭਾਲਦਾ ਹੈ ਵੀ ਮੇਰੇ ਨਾਲ ਇੰਨੀ ਸਿਕਿਉਰਿਟੀ ਹੈ, ਮੇਰੇ ਅਖਾੜੇ ਵਾਧੂ ਲੱਗਣਗੇ, ਵੀ ਉਹ ਦੇਖੋ ਯਾਰ ਕਿਵੇਂ ਬੰਦਾ ਆਇਆ, ਕਿਵੇਂ ਫੜ ਕੇ ਲਿਆਏ, ਕਿਵੇਂ ਉਹਨੂੰ ਲੁਕੋ ਕੇ ਲਿਆਏ। ਇਹੋ ਜਿਹੀ ਟੀਆਰਪੀ ਭਾਲਦੇ ਆ ਇਹ।
ਹੂੰ
ਨੁਕਸਾਨ ਕਿਹਦਾ? ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦੇ ਨਾਲ ਨਾਲ ਲੋਕਾਂ ਦਾ ਨੁਕਸਾਨ ਹੈ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ।
ਪੰਜਾਬ ਪੰਜਾਬ ਪੰਜਾਬ
ਜੇ ਅਸੀਂ ਕਿਸੇ ਕਲਾਕਾਰ ਨੂੰ ਭਾਵੇਂ ਜਾਗਰਣ ਲਈ ਬੁੱਕ ਕਰਨਾ, ਭਾਵੇਂ ਵਿਆਹ ਲਈ ਬੁੱਕ ਕਰਨਾ, ਜਿਹੜਾ ਨਾਮੀ ਗ੍ਰਾਮੀ ਆ, ਵਾਕਈ ਦਸ ਲੱਖ ਰੁਪਈਆ, ਬਾਰਾਂ ਲੱਖ, ਪੰਦਰਾਂ ਲੱਖ ਰੁਪਈਆ ਉਹ ਪੇਡ ਕਰਦੇ ਨੇ ਤੇ ਸੁਵਿਧਾ ਭਾਲਦੇ ਨੇ ਸਰਕਾਰ ਤੋਂ। ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਪੰਜਾਬੀ ਸੱਭਿਆਚਾਰ ਦੀ ਸੇਵਾ ਕਿੱਥੋਂ ਹੈ। ਡਰ ਤਾਂ ਉਹ ਬੰਦੇ ਨੂੰ ਹੈ ਜਿਹੜਾ ਲੱਚਰ ਗਾਣੇ ਗਾਉਂਦਾ, ਜਿਹੜਾ ਸਮਾਜ ਦੇ ਖਿਲਾਫ ਗਾਣੇ ਗਾਉਂਦਾ ਜਾਂ ਹਥਿਆਰਾਂ ਦੇ ਗਾਣੇ ਗਾਉਂਦਾ, ਜਾਂ ਅੱਜ ਕੱਲ੍ਹ ਇੱਕ ਹੋਰ ਚੌਧਰੀ ਸਾਹਿਬ ਸਭ ਤੋਂ ਵੱਡੀ ਗੱਲ ਹੈ, ਹਰ ਗਾਉਣ ਵਾਲਾ ਆਪਣੇ ਆਪ ਨੂੰ ਗੁੰਡਾ ਸਮਝਦਾ ਵੀ ਮੇਰੇ ਤੋਂ ਵੱਡਾ ਕੋਈ ਗੁੰਡਾ ਨਹੀਂ। ਉਹ ਆਪਣੀ ਗੱਲ ਕਰਦਾ ਵੀ ਜੱਟ ਆਹ ਕਰ ਦੂਗਾ, ਜੱਟ ਆਹ ਕਰ ਦੂਗਾ। ਬਿਲਕੁਲ ਤੁਹਾਡੀ ਗੱਲ ਸਹੀ ਹੈ।
ਮਕਬੂਲ ਜੀ, ਡੀਜੀਪੀ ਦਫ਼ਤਰ ਦੇ ਵਿੱਚ ਚਾਰ ਸੌ ਅਠੱਤੀ ਦਰਖਾਸਤਾਂ ਇਹੋ ਜਿਹੀਆਂ ਪਈਆਂ, ਉਹ ਕਹਿੰਦੇ ਸਾਨੂੰ ਪਹਿਲੇ ਹੀ ਰਿਪੇਅਰ ਦੇ ਦਿਓ, ਕਿਉਂਕਿ ਸਿਕਿਉਰਿਟੀ ਪੁਲਿਸ ਘੱਟ ਹੈ, ਮਹਿਕਮੇ ਦੇ ਕੋਲੇ ਸਿਕਿਉਰਿਟੀ ਹੈ ਨਹੀਂ, ਮੁਲਾਜ਼ਮ ਹੈ ਨਹੀਂ, ਤੇ ਫੋਰਸ ਤੇ ਜ਼ਿਆਦਾ ਡਿਪਰੈਸ਼ਨ ਇਸੇ ਕਰਕੇ ਭੱਜੀ ਜਾਂਦੇ ਮੁਲਾਜ਼ਮ, ਤੇ ਇਹ ਚੱਕ ਕੇ ਵੰਡੀ ਇਹਨਾਂ ਨੂੰ ਵੀ ਥਾਣਿਆਂ ਦੇ ਵਿੱਚ ਪੈਂਡਿੰਗ ਦਰਖਾਸਤਾਂ, ਪੈਂਡਿੰਗ ਮੁਕੱਦਮੇ, ਪੈਂਡਿੰਗ ਰਿਪੋਰਟਾਂ ਦੇ ਹੋਰ ਧਰਨੇ, ਕੋਈ ਮੁਜ਼ਾਹਰੇ, ਕੋਈ ਹੋਰ ਜਿਹੜੇ ਕੋਈ ਸ਼ਹਿਰ ਦੇ ਵਿੱਚ ਕੋਈ ਡਿਊਟੀ ਹੈ, ਉੱਥੇ ਤਾਂ ਸਿਕਿਉਰਿਟੀ ਪੂਰੀ ਨਹੀਂ ਹੁੰਦੀ, ਤੇ ਇਹਨਾਂ ਨੂੰ ਤੁਸੀਂ ਆ ਇਹਨਾਂ ਨੂੰ ਦਈ ਫਿਰਦੇ ਹੋ ਸਿਕਿਉਰਿਟੀ, ਤੇ ਫਿਰ ਇਹ ਇਹ ਕਿਹੜੇ ਪਾਸੇ ਨੂੰ ਘੜੀ ਜਾਂਦੀ ਹੈ?
ਹੂੰ ਹਾਂ।
ਅੱਜ ਕਹਿੰਦੇ ਨੇ ਵੀ ਇੱਕ ਗਿੱਪੀ ਗਰੇਵਾਲ ਕੋਲ ਸਿਕਿਉਰਿਟੀ ਰਹਿ ਗਈ, ਕਿ ਸ਼ਾਇਦ ਬੱਬੂ ਮਾਨ, ਇਦਾਂ ਕੁਝ ਦੋ ਕਲਾਕਾਰਾਂ ਦਾ ਨਾਮ ਮੈਂ ਦੇਖਿਆ ਕਿਤੇ ਸੋਸ਼ਲ ਮੀਡੀਆ ਤੇ। ਜਦੋਂ ਇਹ ਲੋਕਾਂ ਨੂੰ ਸਿਕਿਉਰਿਟੀ ਦੇਤੀ ਜੀ, ਫਿਰ ਕੋਈ ਨਾ ਕੋਈ ਐਸੇ ਲੋਕ ਵੀ ਆ, ਉਹ ਡਰਾਮਾ ਵੀ ਰਚਦੇ ਨੇ ਵੀ ਸਾਨੂੰ ਖਤਰਾ ਹੈ ਜੀ, ਬਾਹਰ ਫੋਰਨ ਤੋਂ ਕਾਲਾਂ ਵੀ ਕਰਾਉਂਦੇ ਨੇ, ਆਪਣੇ ਆਪ ਨੂੰ ਧਮਕੀਆਂ ਦਵਾਉਂਦੇ ਨੇ। ਇਹੋ ਜਿਹੇ ਕਈ ਕੇਸ ਸਾਹਮਣੇ ਆਏ ਆ। ਤਾਂ ਵਧੀਆ ਕਦਮ ਮੰਨਦੇ ਹੋ ਸਰਕਾਰ ਦਾ ਵੀ ਇਹ ਫਾਹੀ ਵਰਤਾ ਵੀ ਸਿਕਿਉਰਿਟੀ ਕਿਉਂ ਦਈਏ ਭਾਈ ਤੁਹਾਨੂੰ?
ਦੇਖੋ ਜੀ, ਪੰਜਾਬ ਦੇ ਵਿੱਚ ਇਹ ਨਾ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਹੈ ਵੀ ਜਿੱਥੇ ਵੀ ਕੋਈ ਇਹਨਾਂ ਦਾ ਅਖਾੜਾ ਹੁੰਦਾ ਹੈ ਜਾਂ ਕਿਤੇ ਗਾਣੇ ਦੀ ਸ਼ੂਟਿੰਗ ਹੁੰਦੀ ਹੈ ਜਾਂ ਕਿਤੇ ਫਿਲਮ ਦੀ ਸ਼ੂਟਿੰਗ ਕਰਦੇ, ਜਿਵੇਂ ਗਿੱਪੀ ਗਰੇਵਾਲ
ਹੂੰ ਹਾਂ
ਆਪਣੇ ਮਾਨ ਹੈ,
ਹੂੰ
ਗਿੱਪੀ ਗਰੇਵਾਲ ਹੋਇਆ, ਮਾਨ ਹੋ ਗਏ, ਇਹੀ ਮੇਨ ਕਲਾਕਾਰ ਹੈ ਨਾ, ਇਹਨਾਂ ਤੋਂ ਵੀ ਵਾਪਸ ਲੈ ਲਓ, ਕੀ ਕਰਾਉਣੀ ਸਿਕਿਉਰਿਟੀ?
ਹੂੰ
ਇਹ ਵੀ ਆ ਕੇ ਡਰਾਮੇਬਾਜ਼ੀ ਕਰਦੇ ਨੇ ਇਹਨਾਂ ਦੇ ਉੱਤੇ।
ਹੂੰ
ਜੇ ਦੂਜਿਆਂ ਤੋਂ ਲਈ ਇਹਨਾਂ ਤੋਂ ਵੀ ਲੈ ਲਓ। ਜਿੱਥੇ ਕਿਤੇ ਇਹਨਾਂ ਦਾ ਸ਼ੋਅ ਹੁੰਦਾ ਉੱਥੇ ਸਿਕਿਉਰਿਟੀ ਲਾ ਦਿਓ, ਉੱਥੇ ਵੀਹ ਬੰਦੇ ਵੱਧ ਲਾ ਦਿਓ, ਤੇ ਇਹਨਾਂ ਲਈ ਤੁਸੀਂ ਪਿੱਛੇ ਸਬਜ਼ੀਆਂ ਚੱਕੀ ਫਿਰਦੇ ਹੋ।
ਚੌਧਰੀ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿੱਥੇ ਤੁਹਾਨੂੰ ਲੱਗਦਾ ਕਿੱਥੇ ਜ਼ਿਆਦਾ ਕਰਾਊਡ ਇਕੱਠਾ ਹੁੰਦਾ, ਉਹ ਸੰਬੰਧਿਤ ਥਾਣੇ 'ਚੋਂ ਜਾ ਸਕਦੇ ਨੇ ਮੁਲਾਜ਼ਮ, ਵੀ ਚੌਵੀ ਘੰਟੇ ਇਹਨਾਂ ਨਾਲ ਕਾਹਤੋਂ ਸਿਕਿਉਰਿਟੀ ਬੰਨੀ ਹੈ? ਕੀ ਗੱਲ, ਇਹ ਕੋਈ ਬਲੈਕ ਕਰਦੇ ਆ, ਕੋਈ ਸਮਗਲਿੰਗ ਕਰਦੇ ਨੇ ਵੀ ਇਹਨਾਂ ਨੂੰ ਖਤਰਾ ਹੈ, ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਇਹ ਡਰਾਉਂਦੇ ਨੇ ਲੋਕਾਂ ਨੂੰ ਵੀ ਇਹਨਾਂ ਨੂੰ ਖਤਰਾ ਹੈ? ਖਤਰਾ ਕਿਸ ਚੀਜ਼ ਦਾ ਗਾਉਣ ਵਾਲਿਆਂ ਨੂੰ?
ਦੇਖੋ ਜੀ ਮਕਬੂਲ ਜੀ, ਮੈਂ ਇੱਕ ਕਲੀਅਰ ਗੱਲ ਕਰ ਦਿੰਦਾ ਵੀ ਜਿਹੜੇ ਕਲਾਕਾਰ ਕੋਲੇ ਸਿਕਿਉਰਿਟੀ ਹੈ ਚਾਰ ਬੰਦੇ,
ਹੂੰ
ਉਹਦੀ ਗੱਡੀ ਚੈੱਕ ਵੀ ਨਹੀਂ ਹੁੰਦੀ।
ਹੂੰ ਹਾਂ
ਕੋਈ ਅਫਸਰ ਨਹੀਂ ਚੈੱਕ ਕਰਦਾ, ਨਾ ਕੋਈ ਨਾਕੇ ਤੇ ਹਾਂ ਫਲਾਨਾ ਯਾਰ ਫਲਾਨਾ ਲੰਘ ਗਿਆ ਕਲਾਕਾਰ, ਜਾਣ ਦੇ ਭਾਈ ਯਾਰ ਬਹੁਤ ਫੇਮਸ ਹੈ। ਉਹ ਪਹਿਲਾਂ ਚੈੱਕ ਤਾਂ ਕਰ ਲਾ ਵਿੱਚ ਕੀ ਹੈ ਇਹਦੇ।
ਹੂੰ
ਪਿਛਲੇ ਪਾਰ ਪਿੱਛੇ ਜੇ ਕਿੰਨੇ ਕਲਾਕਾਰਾਂ ਦੇ ਉੱਤੇ ਪਰਚੇ ਹੋਏ ਐ,
ਜੀ
ਬਰਾਮਦਗੀਆਂ ਹੋਈਆਂ, ਤੇ ਇਹ ਉਹਨਾਂ ਨੂੰ ਕਲਾਕਾਰਾਂ ਨੂੰ ਚੱਕ ਕੇ ਸਿਕਿਉਰਟੀਆਂ ਚਾਰ ਚਾਰ ਪੰਜ ਪੰਜ ਦਿੰਦੇ ਬੰਦੇ ਦਿੰਦੇ ਫਿਰਦੇ, ਸਾਡੀ police ਪਿੱਛੇ ਭੌਂਕਦੀ ਫਿਰਦੀ ਇਹਨਾਂ ਦੇ ਕੁੱਤਿਆਂ ਨੂੰ। ਵਾਪਸ ਲੈਣੀ ਚਾਹੀਦੀ ਸਿਕਿਉਰਿਟੀ ਰਹਿੰਦੀ, ਉਹ ਵੀ ਵਾਪਸ ਲੈ ਲਓ।
ਬਿਲਕੁਲ ਜੀ। ਚੌਧਰੀ ਸਾਹਿਬ, ਤੁਹਾਨੂੰ ਇਹ ਨਹੀਂ ਲੱਗਦਾ ਵੀ ਅੱਜ ਇਹ ਸਿੰਗਰਾਂ ਨੇ ਸਿਕਿਉਰਟੀਆਂ ਲਈਆਂ ਹੋਈਆਂ ਸੀ, ਕੱਲ ਨੂੰ ਇਹ ਲੋਕ ਵੀ, ਇੱਕ ਸੋਨੂ ਸੀਤੋ ਵਾਲਾ, ਇੱਕ ਚੁੰਮੇ ਵਾਲੀ ਭਾਬੀ ਹੈ, ਇੱਕ ਉਹ ਨੀਟੂ ਸ਼ਟਰਾਂ ਵਾਲਾ, ਇਹ ਸਾਰੇ ਫਿਰ ਇਹ ਵੀ ਸਿਕਿਉਰਿਟੀ ਮੰਗਣਗੇ ਇਸ ਹਿਸਾਬ ਨਾਲ ਤਾਂ ਵੀ ਅਸੀਂ ਵੀ ਵੱਡੇ ਕਲਾਕਾਰ ਹਾਂ, ਸਾਨੂੰ ਵੀ ਚਾਰ ਚਾਰ ਗਨਮੈਨ ਦੋ।
ਇਹ ਜਿਹੜੇ ਕਲਾਕਾਰ ਆ ਨਾ ਜੀ, ਸੋਨੂ ਸੀਦੋ ਵਾਲਾ ਆ ਗਿਆ, ਚੁੱਕਿਆ ਵਾਲੀ ਕਿਹੜੀ ਮੈਂ ਮੈਂ ਤਾਂ ਪਤਾ ਹੀ ਨਹੀਂ। ਅੱਛਾ, ਇਹ ਜਿਹੜੇ ਲੋਕ ਆ ਨਾ, ਇਹ ਲੋਕਾਂ ਨੂੰ ਜਿਹੜੇ ਵੱਡੇ ਕਲਾਕਾਰ ਆ ਉਹ ਵਰਤ ਰਹੇ ਆ ਸਟੇਜਾਂ ਦੇ ਉੱਤੇ।
ਹੂੰ
ਇੱਕ ਤੁਹਾਨੂੰ ਪਤਾ ਹੀ ਆ ਮਕਬੂਲ ਜੀ, ਇਹਨਾਂ ਨੂੰ ਵਰਤ ਰਹੇ ਹੁਣ ਸੋਨੂ ਆ ਸੀਦੋ ਵਾਲਾ।
ਹੂੰ ਹੂੰ
ਸੋਨੂ ਸੀਦੋ ਵਾਲੇ ਦੇ ਵਿਚਾਰੇ ਪੱਲੇ ਕੀ, ਉਹਨੂੰ ਤੁਸੀਂ ਪੈਂਟ ਸ਼ਰਟ ਆਪ ਚੰਗੀ ਪਾ ਕੇ ਸਟੇਜ ਤੇ ਲਿਆਉਣੇ ਆ, ਆਪਦਾ ਟਾਈਮ ਬਚਾਉਂਦੇ ਆ ਇਹ, ਕਿਉਂਕਿ ਤਿੰਨ ਘੰਟੇ ਖਾੜਾ ਲਾਉਣਾ ਬੜਾ ਔਖਾ ਹੈ।
ਹਾਂ
ਇਹ ਗੱਲੀ ਬਾਤੀ ਕਰਕੇ ਨਿਕਲ ਜਾਂਦੇ ਆ, ਇਹਨਾਂ ਲੋਕਾਂ ਨੂੰ ਲਾ ਦਿੰਦੇ ਆ ਵੀ ਤੁਸੀਂ ਮਨ ਪਰਚਾਵਾ ਕਰੋ।
ਤੁਹਾਡੀ ਗੱਲ ਸਿਆਣੀ ਹੈ, ਪਰ ਇਹ ਵੀ ਕੱਲ ਨੂੰ ਸਿਕਿਉਰਿਟੀ ਮੰਗਣਗੇ। ਜੇ ਅੱਜ ਅਸੀਂ ਇਹ ਸਾਰਾ ਕੁਝ ਹੁਣ ਮਾਨ ਸਾਹਿਬ ਨੇ ਆਰਡਰ ਕਰਤੇ, ਸਰਕਾਰ ਨੇ ਵਾਪਸੀ ਦੇ, ਚੰਗੀ ਗੱਲ ਹੈ। ਜੇ ਨਹੀਂ ਵਾਪਸ ਦਿੰਦੇ ਚਾਰ ਚਾਰ ਕੱਲ ਨੂੰ ਗਨਮੈਨ ਇਹ ਲੋਕ ਵੀ ਮੰਗਣਗੇ। ਕਹਿਣ ਦਾ ਮਤਲਬ ਇਹ ਹੈ।
ਦੇਖੋ ਜੀ, ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਫੇਰ ਵੀ ਕੋਈ ਤੁਹਾਡੇ ਕੋਲੋਂ ਕਲਾਕਾਰ ਸਿਕਿਉਰਿਟੀ ਮੰਗਦਾ ਵੀ, ਮੈਨੂੰ ਤਾਂ ਪਤਾ ਹੀ ਹੈ ਜੀ, ਉਹਨਾਂ ਨੂੰ ਕਹੋ ਵੀ ਖਾਣਾ ਲਾ ਕੇ ਥਾਣੇ ਆ ਜਾਇਆ ਕਰੋ,
ਹੂੰ ਹੂੰ
ਠੀਕ ਹੈ?
ਜੀ,
ਜਾਂ ਤੁਹਾਡਾ ਕੋਈ ਕਾਰਡ ਉਹੋ ਜਿਹਾ ਬਣਾ ਦਿੰਦੇ ਆ ਕਿ ਜਿੱਥੇ ਕੋਈ police ਦਾ ਜ਼ਿਆਦਾ police ਤੌਰ ਤੇ ਜਿੱਥੇ ਕਿ ਸਾਡੀ ਸਟ੍ਰੈਂਥ ਜ਼ਿਆਦਾ, ਜਿਵੇਂ ਥਾਣੇ ਹੈ, ਜਿਵੇਂ ਅਫਸਰਾਂ ਦੇ ਦਫ਼ਤਰ ਹੈ, ਉੱਥੇ ਆ ਜਾਇਆ ਕਰੋ, ਰਾਤ ਰਿਹਾ ਕਰੋ, ਤੜਕੇ ਫੇਰ ਖਾਣਾ ਲਾਉਣ ਜਾ ਵੜਿਆ ਕਰੋ।
ਮਤਲਬ ਜੇ
ਤੁਹਾਨੂੰ ਤਾਂ ਖਤਰਾ ਸਿਕਿਉਰਿਟੀ ਤੋਂ ਹੀ ਆ ਨਾ, ਸਿਕਿਉਰਿਟੀ ਦਾ ਖਤਰਾ ਹੋ ਜਾਊਗਾ।
ਹਾਂ
ਤੁਸੀਂ ਥਾਣੇ 'ਚ ਜਾ ਵੜਿਆ, ਉੱਥੇ ਰਿਹਾ ਕਰੋ, ਜਦੋਂ ਤੁਹਾਡਾ ਖਾਣਾ ਹੋਵੇ ਫਿਰ ਕਹੋ ਜੀ ਅਸੀਂ ਚੱਲੇ ਆ, ਉੱਥੇ ਕਾ ਸਿਕਿਉਰਿਟੀ ਲੱਗ ਜਾਇਆ ਕਰੇ ਆਪਦਾ ਖਾਣਾ। ਪੰਜ ਪੰਜ ਬੰਦੇ ਕਿਉਂ ਬੰਨੀ ਫਿਰਦੇ ਹੋ ਬਈ? ਇਹ ਪੈਸਾ ਕੌਣ ਦਿੰਦਾ?
ਚੌਧਰੀ ਸਾਹਿਬ, ਇੱਕ ਸਵਾਲ ਬੜਾ ਉੱਠਦਾ ਹੈ, ਤੁਸੀਂ ਵੀ ਉਸ ਪਰਿਵਾਰ ਦੇ ਬੜਾ ਨਜ਼ਦੀਕ ਹੋ, ਵੀ ਚੌਧਰੀ ਜਿਹੜਾ ਚੌਧਰੀ ਸਾਹਿਬ ਮੂਸੇ ਵਾਲਾ ਸੀਗਾ, ਗਾਇਕ ਲੈਜੈਂਡ ਸੀਗੇ, ਉਹ ਬੜਾ ਨਾਮ ਹੈ, ਅੱਜ ਜਾਣ ਤੋਂ ਬਾਅਦ ਤਾਂ ਹੋਰ ਵੀ ਉਹਨਾਂ ਦਾ ਨਾਮ ਦੁਨੀਆ 'ਚ ਪਹੁੰਚਿਆ, ਵੀ police ਦੀ ਸਿਕਿਉਰਿਟੀ ਵਾਪਸ ਲਈ ਗਈ, ਉਹ ਐਕਸਪੋਜ਼ ਕੀਤਾ ਗਿਆ ਤੇ ਉਹਨਾਂ ਤੇ ਹਮਲਾ ਹੋਇਆ ਤਾਂ ਜਾਨ ਗਈ ਹੈ। ਤੁਹਾਨੂੰ ਕਿਤੇ ਕਿਤੇ ਲੱਗਦਾ ਨਹੀਂ ਵੀ ਉਹਨਾਂ ਨੂੰ ਪ੍ਰਾਈਵੇਟ ਸਿਕਿਉਰਿਟੀ ਵਧਾ ਕੇ ਰੱਖਣੀ ਚਾਹੀਦੀ ਸੀ, ਵੀ ਇਹਦੇ ਨਾਲੋਂ ਤਾਂ ਆਪਣੇ ਬੰਦੇ ਰੱਖ ਲੈਂਦਾ?
ਦੇਖੋ ਬਕੂਲ ਜੀ, ਮੇਰੇ ਉਹ ਪਰਿਵਾਰ ਬਹੁਤ ਨੇੜੇ ਹੈ।
ਜੀ।
ਜਦੋਂ ਸਿੱਧੂ ਮੂਸੇਵਾਲੇ ਦੇ ਖਿਲਾਫ ਇੱਕ ਸਮਾਜ ਸੇਵੀ ਨੇ ਕੋਈ ਵੀਡੀਓ ਕੀਤੀ ਸੀ, ਉਹ ਕਹਿੰਦਾ ਸੀ ਵੀ ਇਹ ਗੈਂਗਸਟਰ ਸੀ, ਉਹ ਮੈਂ ਜਵਾਬ ਦਿੱਤਾ ਸੀ, ਠੀਕ ਹੈ ਜੀ।
ਹਾਂ ਹੂੰ
ਉਹ ਪਰਿਵਾਰ ਮੇਰੇ ਬਹੁਤ ਨੇੜੇ ਹੈ, ਜਿਹੜੇ ਬਲਕੌਰ ਸਿੰਘ ਜੀ ਬਹੁਤ ਨੇੜੇ ਆ।
ਹੂੰ
ਮੈਂ ਫੋਨ ਕਰ, ਮੇਰਾ ਫੋਨ ਪਿਕਅਪ ਕਰਦੇ ਆ ਉਹ ਕੋਈ ਵੀ ਪਰਿਵਾਰ ਦਾ ਮੈਂਬਰ।
ਜੀ ਹਾਂ
ਤੇ ਮੈਂ ਸਿੱਧੂ ਮੂਸੇ ਬਾਰੇ ਵੀ ਇਹੀ ਗੱਲ ਕਹੂੰਗਾ ਵੀ ਉਹਨੂੰ ਜੇਕਰ ਪੰਜਾਬ police ਦੀ ਸਿਕਿਉਰਿਟੀ ਨਾ ਹੁੰਦੀ, ਆਪਦੇ ਉਹਦੇ ਸਿਕਿਉਰਿਟੀ ਦਾ ਵੀ ਹੋ ਸਕਦਾ ਤਾਂ ਬਚਾਅ ਹੋ ਜਾਂਦਾ।
ਹੂੰ ਜੀ
ਦੋ ਤਿੰਨ ਗਨਮੈਨ ਹੀ ਸੀ, ਹੋ ਸਕਦਾ ਉਹਦਾ ਬਚਾਅ ਹੋ ਜਾਂਦਾ, ਉੱਤੋਂ ਸਿਕਿਉਰਿਟੀ ਵਾਪਸ ਹੋ ਗਈ।
ਜੀ।
ਚਾਹੀਦੀ ਵੀ
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ, ਦੇਖੋ ਸਿੱਧੂ ਮੂਸੇਵਾਲਾ ਵੱਡਾ ਕਲਾਕਾਰ ਸੀ, ਕਮਾਈ ਵੀ ਕਰਦੇ ਸੀ। ਅੱਜ ਹੋਰ ਬਹੁਤ ਕਲਾਕਾਰ ਹੈ ਜਿਹੜੇ ਕਮਾਈ ਕਰਦੇ ਨੇ, ਪੈਸਾ ਆਪਣੇ ਲਈ ਕਮਾਉਂਦੇ ਨੇ, ਆਪਣੇ ਬੱਚਿਆਂ ਲਈ ਕਮਾਉਂਦੇ ਆ, ਤੇ ਪਰ ਲੋਕਾਂ ਦੇ ਟੈਕਸ ਦੇ ਪੈਸੇ ਤੋਂ ਪੰਜਾਬ police ਦੀ ਸਿਕਿਉਰਿਟੀ ਭਾਲਦੇ ਆ। ਤੁਸੀਂ ਕਿਹਾ ਵੀ ਉਹ ਆਪਣੀ ਟੌਰ ਮੰਨਦੇ ਨੇ, ਨਾਲ ਨਾ ਕੋਈ police ਦੀ ਸਿਕਿਉਰਿਟੀ ਜਦੋਂ ਹੁੰਦੀ ਆ, ਨਾ ਉਹਨਾਂ ਦੀ ਗੱਡੀ ਚੈੱਕ ਹੋਵੇ, ਨਾ ਕੁਛ ਹੋਵੇ। ਇਹੋ ਜਿਹੇ ਕਲਾਕਾਰ ਕਈ ਨੇ, ਤੁਹਾਡੀ ਗੱਲ ਸਹੀ ਹੈ, ਜਿਨ੍ਹਾਂ ਤੇ ਪਰਚੇ ਦਰਜ ਵੀ ਹੋਏ ਨੇ। ਵਾਕਈ ਆ ਸਰਦੂਲ ਸਾਹਿਬ ਵਰਗੇ ਹੋ ਹੋ ਕੇ ਚਲੇ ਗਏ, ਜਿਨ੍ਹਾਂ ਦਾ ਅਮਰ ਹੈ ਨਾਮ, ਵੱਡਾ ਨਾਮ ਹੈ ਸਾਰੇ, ਪਰ ਅੱਜ ਦੇ ਕਲਾਕਾਰ ਤਾਂ ਦੋ ਗੀਤ ਹਿੱਟ ਹੋਏ, ਉਹ ਕਹਿੰਦੇ ਮੈਨੂੰ ਖਤਰਾ, ਮੈਨੂੰ ਸਿਕਿਉਰਿਟੀ ਦਿਓ।
ਉਹ ਫਿਰ ਟੀਆਰਪੀ ਭਾਲਦੇ ਆ ਨਾ, ਹਵਾ ਜ਼ਿਆਦੇ ਹੈ ਜੀ ਮਕਬੂਲ ਜੀ। ਪਰ ਪੁਰਾਣੇ ਜਿਹੜੇ ਕਲਾਕਾਰ ਸੀ ਨਾ, ਜਿਵੇਂ ਸਰਦੂਲ ਜੀ ਹੋ ਗਏ, ਕੁਲਦੀਪ ਮਾਣਕ, ਮੁਹੰਮਦ ਸਦੀਕ ਹੋ ਗਿਆ, ਰਮਲਾ ਜੀ ਹੋ, ਇਹ ਬੰਦੇ, ਸੁਰਿੰਦਰ ਸ਼ਿੰਦਾ ਜੀ ਹੋ ਗਏ, ਇਹਨਾਂ ਦੀ ਉਹ ਗੱਲਾਂ ਹੀ ਨਹੀਂ ਸੀਗੀਆਂ। ਇਹ ਆਹ ਜਿਹੜੇ ਨਵੇਂ ਆਏ ਨਾ ਪੁੱਠੇ ਸਿੱਧੇ ਜੁੱਤੇ ਵਾਲੇ, ਇਹ ਟੀਆਰਪੀ ਭਾਲਦੇ ਆ, ਕਿਤੇ ਕਿਤੇ ਟੈਟੂ ਬਣਾ ਲਿਆ, ਕਿਤੇ ਕਿਤੇ ਟੈਟੂ ਬਣਾ, ਆਹੀ ਕੰਮ ਇਹਨਾਂ ਕੋਲੇ, ਹੋਰ ਕੁਝ ਨਹੀਂ।
ਹੂੰ
ਕੋਈ ਆਵਾਜ਼ ਨਹੀਂ ਇਹਨਾਂ ਦੀ, ਉਹ ਵੀ ਸਾਊਂਡਾਂ ਦੇ ਉੱਤੇ ਆਵਾਜ਼ ਕਰਦੇ ਆ ਇਹ, ਕੋਈ ਆਵਾਜ਼ ਨਹੀਂ ਇਹਨਾਂ ਦੀ।
ਜੀ ਜੀ
ਅੱਧਿਆਂ ਨੂੰ ਕਹੋ, ਅੱਧਿਆਂ ਨੂੰ ਕਹੋ ਹਾਰਮੋਨੀਅਮ ਤੇ ਗਾ ਦਿਓ, ਅੱਧਿਆਂ ਹਾਰਮੋਨੀਅਮ ਤੇ ਨਹੀਂ ਗਾ ਸਕਦੇ ਜਾ ਕੇ।
ਜੀ ਜੀ
ਇਹ ਡਰਾਮੇ ਹੈ।
ਸਤਿ ਸ੍ਰੀ ਅਕਾਲ ਜੀ, ਮੈਂ ਮੋਹਨ ਮਕਬੂਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ ਦਾ Aone Media. ਦੋਸਤੋ, ਗੱਲ ਕਰਾਂਗੇ ਇੱਕ ਵਾਰੀ ਫੇਰ ਰੰਗਲੇ ਪੰਜਾਬ ਦੀ। ਆ ਕੱਲ ਦੀ ਜੇ ਗੱਲ ਕਰੀਏ, ਸੋਸ਼ਲ ਮੀਡੀਆ ਤੇ ਅੱਜ ਵੀ ਕੱਲ ਵੀ ਕਾਫੀ ਪੋਸਟਾਂ ਪਈਆਂ ਨੇ ਵੀ ਪੰਜਾਬ ਦੇ ਜਿਹੜੇ ਸਿੰਗਰ ਆ, ਇੱਕਾ ਦੁੱਕਾ ਨੂੰ ਛੱਡ ਕੇ ਉਹਨਾਂ ਦੀ ਸਿਕਿਉਰਿਟੀ ਵਾਪਸ ਲੈ ਲਈ। ਇਸ ਅਹਿਮ ਮੁੱਦੇ ਤੇ ਮੇਰੇ ਨਾਲ ਗੱਲਬਾਤ ਕਰਨ ਲਈ ਸਾਬਕਾ ਐਸਐਚਓ ਤੇ ਸਮਾਜ ਸੇਵੀ ਚੌਧਰੀ ਕਿਸ਼ਨ ਲਾਲ ਬੈਠੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਚੌਧਰੀ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਮਕਬੂਲ ਜੀ।
ਜੀ। ਮਸਲਾ ਜਿਹੜਾ ਪਿਛਲੇ ਦਿਨੀ, ਕੱਲ ਦੀ ਉਹ ਗੱਲ ਕਰੀਏ, ਪਿਛਲੇ ਦਿਨੀ ਕੀ ਪੋਸਟਾਂ ਪਈਆਂ ਹੋਈਆਂ ਨੇ ਵੀ ਸਰਕਾਰ ਨੇ ਗਾਇਕਾਂ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ, ਕਿਵੇਂ ਇਹ ਫੈਸਲਾ, ਕੀ ਕਹਿੰਦੇ ਉਹਦੇ ਤੇ?
ਦੇਖੋ ਜੀ ਮਕਬੂਲ ਜੀ, ਮੈਂ ਤਾਂ ਪਹਿਲਾਂ ਵੀ ਇਹ ਰੌਲਾ ਪਾਉਂਦਾ ਰਹਿੰਦਾ, ਕਿਉਂਕਿ ਮੈਂ police ਪੀੜਤ ਪਰਿਵਾਰ ਐਸੋਸੀਏਸ਼ਨ ਦਾ ਪ੍ਰਧਾਨ ਹਾਂ ਪੰਜਾਬ ਦਾ।
ਜੀ।
ਪਤਾ ਹੈ ਮੁਲਾਜ਼ਮਾਂ ਦੀਆਂ ਕੀ ਮੁਸ਼ਕਲਾਂ ਹੈ ਤੇ ਮੁਲਾਜ਼ਮਾਂ ਦਾ ਇਸ ਟਾਈਮ ਦੇ ਉੱਤੇ ਕੀ ਸਟੇਟਸ ਹੈ, ਕੀ ਮੁਲਾਜ਼ਮਾਂ ਨੂੰ ਲੋੜ ਹੈ, ਇਹ ਚੀਜ਼ ਤੇ ਮੈਂ ਬੋਲਦਾ ਰਹਿੰਦਾ।
ਹਾਂ
ਤੇ ਜਿਹੜਾ ਇਹ ਫੈਸਲਾ ਲਿਆ ਹੈ ਸਿਕਿਉਰਿਟੀ ਵਾਲਾ ਵਾਪਸ ਕਰਨ ਦਾ, ਤੇ ਇਹਦੀ ਮੈਂ ਸ਼ਲਾਘਾ ਕਰਦਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ।
ਹੂੰ
ਇਹ ਪਹਿਲਾਂ ਕਰਨਾ ਚਾਹੀਦਾ।
ਜੀ। ਪਰ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਤੁਹਾਨੂੰ ਵੀ ਫੈਸਲੇ ਤੇ ਪਹਿਲਾਂ ਇਹਨਾਂ ਨੇ ਸੋਚਿਆ ਕਿਉਂ ਨਾ? ਸਰਕਾਰ ਨੇ ਧੜਾ-ਧੜ ਸਿਕਿਉਰਟੀਆਂ ਦੇਤੀਆਂ, ਕੋਈ ਸਿੰਗਰ ਹਰਿਆਣੇ ਦਾ, ਕੋਈ ਕਿਤੇ ਪਾਸੇ ਦਾ, ਉਹ ਆਪਣੀ ਕਮਾਈ ਕਰਦੇ ਨੇ, ਪੰਜਾਬ 'ਚ ਸ਼ੋਅ ਲਾਉਂਦੇ ਨੇ, ਤਾਂ ਮਤਲਬ ਸਿਕਿਉਰਿਟੀ ਸਰਕਾਰ ਤੋਂ ਲੈ ਲਈ, ਪੰਜਾਬ police ਦੀ ਸਿਕਿਉਰਿਟੀ ਲੈ ਲਈ। ਜਿਵੇਂ ਤੁਸੀਂ ਕਿਹਾ, ਤੁਸੀਂ ਤਾਂ ਆਵਾਜ਼ ਚੱਕਦੇ ਰਹਿੰਦੇ ਹੋ, ਥਾਣਿਆਂ 'ਚ ਸਾਡੇ ਕੋਲ ਨਫਰੀ ਨਹੀਂ ਹੈਗੀ, ਕੇਸ ਲਮਕਦੇ ਰਹਿੰਦੇ ਨੇ, ਤੇ ਹੁਣ ਵਾਪਸ ਦੇਰ ਦੇਰ ਨਹੀਂ ਜ਼ਿਆਦਾ ਕਰਤੀ ਵੀ ਦੇ ਦਿੱਤੀ ਉਹ ਕਿਉਂ ਸੀ ਸਿਕਿਉਰਿਟੀ ਇਹਨਾਂ ਨੂੰ?
ਦੇਖੋ ਮਕਬੂਲ ਜੀ, ਦਸ ਦਸ ਲੱਖ ਰੁਪਏ ਇੱਕ ਸ਼ੋਅ ਦਾ ਲੈਂਦੇ ਆ ਇਹ,
ਹੂੰ
ਇੱਕ ਸ਼ੋਅ ਦਾ ਦਸ ਦਸ ਲੱਖ ਰੁਪਏ ਲੈ ਜਾਂਦੇ ਆ।
ਹੂੰ
ਤੇ punjab sarkar ਨੂੰ ਇਹਨਾਂ ਦਾ ਕੀ ਫਾਇਦਾ ਹੈ? ਜਾਂ ਤਾਂ ਕੋਈ ਉਹਦੇ ਵਿੱਚੋਂ ਜੇ ਦਸ ਲੱਖ ਰੁਪਈਆ ਸ਼ੋਅ ਦਾ ਲੈਂਦੇ ਆ, ਤੇ ਉਹਦੇ ਵਿੱਚੋਂ ਦੋ ਚਾਰ ਲੱਖ ਰੁਪਈਆ ਖਜ਼ਾਨੇ 'ਚ ਜਮ੍ਹਾਂ ਵੀ ਆਹ ਤੁਹਾਡੀ ਅਸੀਂ ਸਿਕਿਉਰਿਟੀ ਲਈ ਫਿਰਦੇ ਆ ਭਾਈ, ਤੁਹਾਡੇ ਵੀ ਬਹੁਤ ਖਰਚੇ ਆ ਪੰਜਾਬ ਸਰਕਾਰ ਦੇ ਵੀ, ਇਹ ਸਾਥੋਂ ਲੈ ਲਓ।
ਹੂੰ
ਜਦੋਂ ਕੁਛ ਸਾਨੂੰ ਪਤਾ ਨਹੀਂ ਸਰਕਾਰ ਨੂੰ, ਉਲਟਾ ਸਾਥੋਂ ਸਬਜ਼ੀਆਂ ਚੁਕਾਈ ਜਾਂਦੇ ਆ। ਸ਼ਹਿਰਾਂ ਦੇ ਵਿੱਚ ਵੇਖਿਓ ਤੁਸੀਂ, ਕਈ ਵਾਰੀ ਨਾ ਗਨਮੈਨ ਦੇ ਮਗਰ ਮਗਰ ਤੁਰੇ ਹੁੰਦੇ ਆ ਤੇ ਉਹਨਾਂ ਕੋਲੇ ਬੈਗ ਚੱਕੇ ਹੁੰਦੇ ਆ, ਝੋਲੇ ਚੱਕੇ ਹੁੰਦੇ ਆ ਤੇ ਜਾਂ ਕੋਈ ਸਮਾਨ ਹੁੰਦਾ।
ਹੂੰ
ਅਕਸਰ ਹੀ ਵੇਖਿਆ ਤੁਸੀਂ ਬਾਜ਼ਾਰਾਂ ਦੇ ਵਿੱਚ ਸਾਡੇ ਗਨਮੈਨ ਆਮ ਹੀ ਲੋਕਾਂ ਦੇ ਪਿੱਛੇ ਇਹਨਾਂ ਸਿਕਿਉਰਿਟੀ ਵਾਲੇ ਆਮ ਹੀ ਕੋਈ ਸਬਜ਼ੀਆਂ ਚੱਕੀ ਫਿਰਦਾ, ਕੋਈ ਫਰੂਟ ਚੱਕੀ ਫਿਰਦਾ, ਕੋਈ ਪਿੱਛੇ ਜਵਾਕ ਨੂੰ ਚੱਕੀ ਫਿਰਦੇ। ਆਹੀ ਕੰਮ ਤੇ ਰਹਿ ਗਈ ਪੁਲਿਸ, ਬਸ ਆਹੀ ਕੰਮ ਰਹਿ ਗਿਆ ਪੁਲਿਸ ਨੂੰ ਵੀ ਜਿਹੜੀ ਪੰਜਾਬ ਦੀ ਇੱਕ ਵਰਲਡ ਦੀ ਮੰਨੀ ਪੁਲਿਸ ਦੀ ਇਹਨਾਂ ਨੇ ਬੇੜਾ ਗਰਕ ਕਰਤਾ ਸੀਗਾ ਇਹਨਾਂ ਲੋਕਾਂ ਨੂੰ ਬਿਨਾਂ ਕੰਮ ਤੋਂ ਪ੍ਰਾਈਵੇਟ ਲੋਕਾਂ ਨੂੰ ਸਿਕਿਉਰਿਟੀ ਦੇ ਕੇ।
ਹੂੰ
ਬਹੁਤ ਵਧੀਆ, ਬਹੁਤ ਵਧੀਆ।
ਜੀ ਚੌਧਰੀ ਸਾਹਿਬ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਵੀ ਦਸ ਦਸ ਲੱਖ ਰੁਪਈਆ ਲੈ ਕੇ ਇਹ ਆਪਣੇ ਘਰ ਭਰਦੇ ਨੇ, ਆਪਣੀ ਤਰੱਕੀ ਕਰਦੇ ਨੇ। ਜਿਹੜਾ ਕਾਮਯਾਬ ਹੋ ਜਾਂਦਾ ਹੈ ਉਹ ਆਪਣੇ ਬਾਰੇ ਸੋਚਦਾ ਹੈ, ਨਾ ਦੇਸ਼ ਬਾਰੇ ਸੋਚਦਾ, ਨਾ ਪੰਜਾਬ ਬਾਰੇ ਸੋਚਦਾ। ਫਿਰ ਤੁਸੀਂ ਕਹਿੰਦੇ ਵੀ ਇਹਨਾਂ ਨੂੰ ਸਿਕਿਉਰਿਟੀ ਕਿਉਂ ਦਿੱਤੀ ਸੀ?
ਹਾਂ, ਉਹੀ ਤਾਂ ਗੱਲ ਹੈ ਨਾ ਜੀ ਵੀ ਇਹਨਾਂ ਦਾ ਫਾਇਦਾ ਦੱਸ ਦੋ ਕੀ ਹੈ, ਲੱਚਰ ਇਹ ਖਿਲਾਰਦੇ ਆ।
ਹੂੰ
ਅੱਛਾ, ਜ਼ਿਆਦਾ ਸਿਕਿਉਰਿਟੀ ਉਹੀ ਭਾਲਦਾ ਜਿਹੜਾ ਕੋਈ ਲੱਚਰਤਾ ਗੀਤ ਗਾਉਂਦਾ ਹੋਊ, ਜਿਹੜਾ ਲੱਚਰ ਲੱਚਰਤਾ ਖਿਲਾਰਦਾ ਹੋਊ, ਕਿਉਂਕਿ ਉਹਦੇ ਪਤਾ ਵੀ ਉਹ ਜੇ ਕੋਈ ਗੱਲਬਾਤ ਹੋਊਗੀ ਤਾਂ ਅਖਾੜੇ 'ਚ ਛਿੱਤਰ ਪੈਣੇ ਪੈਣੇ ਆ। ਇਸ ਕਰਕੇ ਜਿਹੜੀ ਸਿਕਿਉਰਿਟੀ ਜੇ ਦਸ ਲੱਖ ਰੁਪਈਆ ਇੱਕ ਸ਼ੋਅ ਦਾ, ਪੰਦਰਾਂ ਲੱਖ, ਪੰਜਾਹ ਪੰਜਾਹ ਲੱਖ ਤੱਕ ਲਈ ਜਾਂਦੇ ਆ, ਫਿਰ ਤੁਸੀਂ ਆਪਦੀ ਸਿਕਿਉਰਿਟੀ ਕਿਉਂ ਨਹੀਂ ਰੱਖਦੇ ਬਈ?
ਹੂੰ
ਬੋਝ ਸਰਕਾਰ ਤੇ ਕਿਉਂ ਪਾਉਂਦੇ ਹੋ?
ਜੀ, ਮਤਲਬ ਤੁਹਾਡਾ ਕਹਿਣ ਦਾ ਇਹ ਮਤਲਬ ਹੈ ਜੇ ਕਿਸੇ ਨੂੰ ਜ਼ਿਆਦਾ ਖਤਰਾ ਹੈ ਤਾਂ ਤੁਸੀਂ ਪ੍ਰਾਈਵੇਟ ਤੌਰ ਤੇ ਆਪਣੇ ਨਾਲ ਬੰਦੇ ਲੱਖ ਰੁਪਏ ਮਹੀਨਾ, ਪੱਚੀ ਹਜ਼ਾਰ ਤੇ ਬੰਦਾ ਅਸਲੇ ਵਾਲਾ ਮਿਲ ਜਾਂਦਾ ਪੰਜਾਬ 'ਚ, ਵੀ ਚਾਰ ਬੰਦੇ ਲੱਖ ਲੋ, ਲੱਖਾਂ ਕਰੋੜਾਂ ਰੁਪਈਆ ਤੁਸੀਂ ਮਹੀਨੇ ਦੀ ਇਨਕਮ ਹੈ ਵੀ ਉਹਦੇ ਵਿੱਚੋਂ ਤੁਸੀਂ ਪ੍ਰਾਈਵੇਟ ਚਾਰ ਬੰਦੇ ਰੱਖ ਸਕਦੇ ਹੋ। ਤੁਹਾਡਾ ਕਹਿਣ ਦਾ ਮਤਲਬ ਇਹ ਹੈ?
ਬਿਲਕੁਲ ਜੀ। ਜਾਂ ਫਿਰ ਇਸ ਤਰ੍ਹਾਂ ਕਰਨ ਵੀ ਜੇ ਸਿਕਿਉਰਿਟੀ ਇਹਨਾਂ ਨੂੰ ਕਰ ਦੇ ਦਿਓ ਤੇ ਪੇਡ ਕਰ ਦਿਓ ਵੀ ਜਿਹੜੀ ਤੁਸੀਂ ਤਨਖਾਹਾਂ ਦਿਓਗੇ ਉਹ ਤਨਖਾਹ ਜਿਹੜੀਆਂ ਇਹਨਾਂ ਦੀਆਂ ਖਜ਼ਾਨੇ 'ਚ ਜਮ੍ਹਾਂ ਕਰ ਦਿਓ, ਵੀ ਲੋਕਾਂ ਦੇ ਪਬਲਿਕ ਦੇ ਜਿਹੜਾ ਵੀ ਕੋਈ ਕੰਮ ਕਰਾਉਣਾ, ਕੋਈ ਵਿਕਾਸ ਹੋਣਾ, ਉਹਦੇ 'ਚ ਜਮ੍ਹਾਂ ਕਰਾਓ ਸਰਕਾਰ ਤੋਂ, ਤੇ ਇਹਨਾਂ ਤੋਂ ਪੈਸੇ ਲਓ ਤੇ ਸਿਕਿਉਰਿਟੀ ਲੈਂਦੇ ਨਹੀਂ, ਕਿਉਂਕਿ ਸਿਕਿਉਰਿਟੀ ਸਰਕਾਰ ਦੀ ਹੈ ਤੇ ਆਪਦਾ ਉਹ ਕੀ ਕਰਦੇ, ਆਪਦਾ ਹਿਸਾਬ ਕਿਤਾਬ ਤੋਰੀ ਫਿਰਦੇ ਆ, ਤੋਰੀ ਫੁਲਕਾ ਇਹਨਾਂ ਦਾ ਚੱਲੀ ਜਾਂਦਾ, ਨਾਲੇ ਹਵਾ ਕਰਦੇ ਆ ਅਖਾੜਿਆਂ ਦੇ ਵਿੱਚ ਜਾ ਕੇ।
ਹੂੰ
ਮੈਂ ਕਈ ਕਲਾਕਾਰ ਵੇਖੇ ਆ, ਜਦੋਂ ਉਹ ਵੇਖੇ ਨਾ ਇੰਨੇ ਡਰਾਮੇਬਾਜ਼ੀ ਕਰਕੇ ਸਟੇਜ ਤੇ ਚੜ੍ਹਦੇ ਆ, ਚਾਰ ਪਿੱਛੇ ਚਾਰ ਮਗਰ ਚਾਰ ਬਾਉਂਸਰ।
ਹੂੰ
ਉਹ ਯਾਰ ਤੁਸੀਂ ਜਦੋਂ ਗਲਤ ਕੁਝ ਕਰਨਾ ਨਹੀਂ ਫਿਰ ਤੁਹਾਨੂੰ ਸਿਕਿਉਰਿਟੀ ਦੀ ਕੀ ਲੋੜ ਹੈ? ਇਹ ਤਾਂ ਬਹੁਤ ਵੱਡਾ ਸ਼ਲਾਘਾਯੋਗ ਕਦਮ ਹੈ ਸਰਦਾਰ ਭਗਵੰਤ ਸਿੰਘ ਮਾਨ ਦਾ, ਇਹਦੀ ਅਸੀਂ ਸ਼ਲਾਘਾ ਕਰਦੇ, ਬਹੁਤ ਵਧੀਆ ਕੰਮ ਕਰਤਾ। ਪ੍ਰਾਈਵੇਟ ਬੰਦਿਆਂ ਤੋਂ ਵੀ ਸਿਕਿਉਰਿਟੀ ਵਾਪਸ ਲਓ।
ਚੌਧਰੀ ਸਾਹਿਬ, ਆਹ ਪ੍ਰਾਈਵੇਟ ਬੰਦਿਆਂ ਦੀ ਵੀ ਆਪਾਂ ਅਗਲੇ ਐਪੀਸੋਡ 'ਚ ਗੱਲ ਕਰਾਂਗੇ।
ਆਹ ਜਿਹੜੇ ਸਬਜ਼ੀ,
ਅੱਜ ਆਪਾਂ ਗਾਇਕਾਂ ਦੀ ਕਹਿੰਦੇ ਆ, ਜਿਹੜੇ ਕਹਿੰਦੇ ਅਸੀਂ ਸਮਾਜ ਸੇਵਾ ਕਰਦੇ ਹਾਂ ਤੇ ਅਸੀਂ ਪੰਜਾਬੀ ਸੱਭਿਆਚਾਰ ਦੀ ਸੇਵਾ ਕਰ ਰਹੇ ਹਾਂ।
ਇਹ ਪਤਾ ਕੀ ਗੱਲ ਹੈ ਜੀ, ਰੌਲਾ ਤਾਂ ਇੱਥੇ ਹੈ ਵੀ ਹਰੇਕ ਬੰਦਾ ਆਪਦੀ ਨਾ ਉਹ ਭਾਲਦਾ ਹੈ ਵੀ ਮੇਰੇ ਨਾਲ ਇੰਨੀ ਸਿਕਿਉਰਿਟੀ ਹੈ, ਮੇਰੇ ਅਖਾੜੇ ਵਾਧੂ ਲੱਗਣਗੇ, ਵੀ ਉਹ ਦੇਖੋ ਯਾਰ ਕਿਵੇਂ ਬੰਦਾ ਆਇਆ, ਕਿਵੇਂ ਫੜ ਕੇ ਲਿਆਏ, ਕਿਵੇਂ ਉਹਨੂੰ ਲੁਕੋ ਕੇ ਲਿਆਏ। ਇਹੋ ਜਿਹੀ ਟੀਆਰਪੀ ਭਾਲਦੇ ਆ ਇਹ।
ਹੂੰ
ਨੁਕਸਾਨ ਕਿਹਦਾ? ਪੰਜਾਬ ਸਰਕਾਰ ਦਾ।
ਜੀ।
ਹੁਣ ਪੰਜਾਬ ਪੰਜਾਬ ਪੰਜਾਬ
ਪੰਜਾਬ ਸਰਕਾਰ ਦੇ ਨਾਲ ਨਾਲ ਲੋਕਾਂ ਦਾ ਨੁਕਸਾਨ ਹੈ, ਕਿਉਂਕਿ ਲੋਕਾਂ ਦੇ ਟੈਕਸ ਦਾ ਪੈਸਾ ਹੈ। ਜੇ ਅਸੀਂ ਕਿਸੇ ਕਲਾਕਾਰ ਨੂੰ ਭਾਵੇਂ ਜਾਗਰਣ ਲਈ ਬੁੱਕ ਕਰਨਾ, ਭਾਵੇਂ ਵਿਆਹ ਲਈ ਬੁੱਕ ਕਰਨਾ, ਜਿਹੜਾ ਨਾਮੀ ਗ੍ਰਾਮੀ ਆ, ਵਾਕਈ ਦਸ ਲੱਖ ਰੁਪਈਆ, ਬਾਰਾਂ ਲੱਖ, ਪੰਦਰਾਂ ਲੱਖ ਰੁਪਈਆ ਉਹ ਪੇਡ ਕਰਦੇ ਨੇ ਤੇ ਸੁਵਿਧਾ ਭਾਲਦੇ ਨੇ ਸਰਕਾਰ ਤੋਂ। ਤੁਹਾਡੀ ਗੱਲ ਬਿਲਕੁਲ ਸਹੀ ਹੈ ਵੀ ਪੰਜਾਬੀ ਸੱਭਿਆਚਾਰ ਦੀ ਸੇਵਾ ਕਿੱਥੋਂ ਹੈ। ਡਰ ਤਾਂ ਉਹ ਬੰਦੇ ਨੂੰ ਹੈ ਜਿਹੜਾ ਲੱਚਰ ਗਾਣੇ ਗਾਉਂਦਾ, ਜਿਹੜਾ ਸਮਾਜ ਦੇ ਖਿਲਾਫ ਗਾਣੇ ਗਾਉਂਦਾ ਜਾਂ ਹਥਿਆਰਾਂ ਦੇ ਗਾਣੇ ਗਾਉਂਦਾ। ਜਾਂ ਅੱਜ ਕੱਲ੍ਹ ਇੱਕ ਹੋਰ ਚੌਧਰੀ ਸਾਹਿਬ ਸਭ ਤੋਂ ਵੱਡੀ ਗੱਲ ਹੈ, ਹਰ ਗਾਉਣ ਵਾਲਾ ਆਪਣੇ ਆਪ ਨੂੰ ਗੁੰਡਾ ਸਮਝਦਾ ਵੀ ਮੇਰੇ ਤੋਂ ਵੱਡਾ ਕੋਈ ਗੁੰਡਾ ਨਹੀਂ। ਉਹ ਆਪਣੀ ਗੱਲ ਕਰਦਾ ਵੀ ਜੱਟ ਆਹ ਕਰ ਦੂਗਾ, ਜੱਟ ਆਹ ਕਰ ਦੂਗਾ। ਬਿਲਕੁਲ ਤੁਹਾਡੀ ਗੱਲ ਸਹੀ ਹੈ।
ਮਕਬੂਲ ਜੀ, ਡੀਜੀਪੀ ਦਫ਼ਤਰ ਦੇ ਵਿੱਚ ਚਾਰ ਸੌ ਅਠੱਤੀ ਦਰਖਾਸਤਾਂ ਇਹੋ ਜਿਹੀਆਂ ਪਈਆਂ, ਉਹ ਕਹਿੰਦੇ ਸਾਨੂੰ ਪਹਿਲੇ ਹੀ ਰਿਟਰਨ ਦੇ ਦਿਓ, ਕਿਉਂਕਿ ਸਿਕਿਉਰਿਟੀ ਪੁਲਿਸ ਘੱਟ ਹੈ, ਮਹਿਕਮੇ ਦੇ ਕੋਲੇ ਸਿਕਿਉਰਿਟੀ ਹੈ ਨਹੀਂ, ਮੁਲਾਜ਼ਮ ਹੈ ਨਹੀਂ, ਤੇ ਫੋਰਸ ਤੇ ਜ਼ਿਆਦਾ ਡਿਪਰੈਸ਼ਨ ਇਸੇ ਕਰਕੇ ਭੱਜੀ ਜਾਂਦੇ ਮੁਲਾਜ਼ਮ, ਤੇ ਇਹ ਚੱਕ ਕੇ ਵੰਡੀ ਇਹਨਾਂ ਨੂੰ ਵੀ ਥਾਣਿਆਂ ਦੇ ਵਿੱਚ ਪੈਂਡਿੰਗ ਦਰਖਾਸਤਾਂ, ਪੈਂਡਿੰਗ ਮੁਕੱਦਮੇ, ਪੈਂਡਿੰਗ ਰਿਪੋਰਟਾਂ ਦੇ ਹੋਰ ਧਰਨੇ, ਕੋਈ ਮੁਜ਼ਾਹਰੇ, ਕੋਈ ਹੋਰ ਜਿਹੜੇ ਕੋਈ ਸ਼ਹਿਰ ਦੇ ਵਿੱਚ ਕੋਈ ਡਿਊਟੀ ਹੈ, ਉੱਥੇ ਤਾਂ ਸਿਕਿਉਰਿਟੀ ਪੂਰੀ ਨਹੀਂ ਹੁੰਦੀ, ਤੇ ਇਹਨਾਂ ਨੂੰ ਤੁਸੀਂ ਆ ਇਹਨਾਂ ਨੂੰ ਦਈ ਫਿਰਦੇ ਹੋ ਸਿਕਿਉਰਿਟੀ, ਤੇ ਫਿਰ ਇਹ ਇਹ ਕਿਹੜੇ ਪਾਸੇ ਨੂੰ ਕਹਾਣੀ ਜਾਂਦੀ ਹੈ?
ਹੂੰ ਹਾਂ ਬਿਲਕੁਲ ਸਹੀ ਹੈ। ਜਿਵੇਂ ਅੱਜ ਕਹਿੰਦੇ ਨੇ ਵੀ ਇੱਕ ਗਿੱਪੀ ਗਰੇਵਾਲ ਕੋਲ ਸਿਕਿਉਰਿਟੀ ਰਹਿ ਗਈ, ਕਿ ਸ਼ਾਇਦ ਬੱਬੂ ਮਾਨ, ਏਦਾਂ ਕੁਝ ਦੋ ਕਲਾਕਾਰਾਂ ਦਾ ਨਾਮ ਮੈਂ ਦੇਖਿਆ ਕਿਤੇ ਸੋਸ਼ਲ ਮੀਡੀਆ ਤੇ। ਜਦੋਂ ਇਹ ਲੋਕਾਂ ਨੂੰ ਸਿਕਿਉਰਿਟੀ ਦੇਤੀ ਜੀ, ਫਿਰ ਕੋਈ ਨਾ ਕੋਈ ਐਸੇ ਲੋਕ ਵੀ ਆ ਉਹ ਡਰਾਮਾ ਵੀ ਰਚਦੇ ਨੇ ਵੀ ਸਾਨੂੰ ਖਤਰਾ ਹੈ ਜੀ, ਬਾਹਰ ਫੋਰਨ ਤੋਂ ਕਾਲਾਂ ਵੀ ਕਰਾਉਂਦੇ ਨੇ, ਆਪਣੇ ਆਪ ਨੂੰ ਧਮਕੀਆਂ ਦਵਾਉਂਦੇ ਨੇ। ਇਹੋ ਜਿਹੇ ਕਈ ਕੇਸ ਸਾਹਮਣੇ ਆਏ ਆ। ਤਾਂ ਵਧੀਆ ਕਦਮ ਮੰਨਦੇ ਹੋ ਸਰਕਾਰ ਦਾ ਵੀ ਇਹ ਫਾਹੀ ਵਰਤਾ ਵੀ ਸਿਕਿਉਰਿਟੀ ਕਿਉਂ ਦਈਏ ਭਾਈ ਤੁਹਾਨੂੰ?
ਦੇਖੋ ਜੀ, ਪੰਜਾਬ ਦੇ ਵਿੱਚ ਇਹ ਨਾ punjab sarkar ਨੂੰ ਮੇਰੀ ਬੇਨਤੀ ਹੈ ਵੀ ਜਿੱਥੇ ਵੀ ਕੋਈ ਇਹਨਾਂ ਦਾ ਅਖਾੜਾ ਹੁੰਦਾ ਹੈ, ਜਾਂ ਕਿਤੇ ਗਾਣੇ ਦੀ ਸ਼ੂਟਿੰਗ ਹੁੰਦੀ ਹੈ, ਜਾਂ ਕਿਤੇ ਫਿਲਮ ਦੀ ਸ਼ੂਟਿੰਗ ਕਰਦੇ, ਜਿਵੇਂ ਗਿੱਪੀ ਗਰੇਵਾਲ
ਹੂੰ ਹਾਂ
ਆਪਣੇ ਮਾਨ ਹੈ,
ਹੂੰ
ਗਿੱਪੀ ਗਰੇਵਾਲ ਹੋਇਆ, ਮਕਬਾਨ ਹੋ ਗਏ, ਇਹੀ ਮੇਨ ਕਲਾਕਾਰ ਹੈ ਨਾ, ਇਹਨਾਂ ਤੋਂ ਵੀ ਵਾਪਸ ਲੈ ਲਓ, ਕੀ ਕਰਾਉਣੀ ਸਿਕਿਉਰਿਟੀ?
ਹੂੰ
ਇਹ ਵੀ ਆ ਕੇ ਡਰਾਮੇਬਾਜ਼ੀ ਕਰਦੇ ਸਟੇਜਾਂ ਦੇ ਉੱਤੇ।
ਹੂੰ
ਜੇ ਦੂਜਿਆਂ ਤੋਂ ਲਈ ਇਹਨਾਂ ਤੋਂ ਵੀ ਲੈ ਲਓ, ਜਿੱਥੇ ਕਿਤੇ ਇਹਨਾਂ ਦਾ ਸ਼ੋਅ ਹੁੰਦਾ ਉੱਥੇ ਸਿਕਿਉਰਿਟੀ ਲਾ ਦਿਓ, ਉੱਥੇ ਵੀਹ ਬੰਦੇ ਵੱਧ ਲਾ ਦਿਓ, ਤੇ ਇਹਨਾਂ ਦੀ ਤੁਸੀਂ ਪਿੱਛੇ ਸਬਜ਼ੀਆਂ ਚੱਕੀ ਫਿਰਦੇ ਹੋ।
ਜੀ ਚੌਧਰੀ ਸਾਹਿਬ, ਤੁਹਾਡੇ ਕਹਿਣ ਦਾ ਮਤਲਬ ਹੈ ਵੀ ਜਿੱਥੇ ਤੁਹਾਨੂੰ ਲੱਗਦਾ ਕਿਤੇ ਜ਼ਿਆਦਾ ਕਰਾਊਡ ਇਕੱਠਾ ਹੁੰਦਾ, ਉਹ ਸੰਬੰਧਿਤ ਥਾਣੇ ਚੋਂ ਜਾ ਸਕਦੇ ਨੇ ਮੁਲਾਜ਼ਮ, ਵੀ ਚੌਵੀ ਘੰਟੇ ਇਹਨਾਂ ਨਾਲ ਕਾਹਤੋਂ ਸਿਕਿਉਰਿਟੀ ਬੰਨੀ ਹੈ? ਕੀ ਗੱਲ, ਇਹ ਕੋਈ ਬਲੈਕ ਕਰਦੇ ਆ, ਕੋਈ ਸਮਗਲਿੰਗ ਕਰਦੇ ਨੇ ਵੀ ਇਹਨਾਂ ਨੂੰ ਖਤਰਾ ਹੈ, ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਾ ਜਾ ਕੇ ਇਹ ਡਰਾਉਂਦੇ ਨੇ ਲੋਕਾਂ ਨੂੰ ਵੀ ਇਹਨਾਂ ਨੂੰ ਖਤਰਾ ਹੈ? ਖਤਰਾ ਕਿਸ ਚੀਜ਼ ਦਾ ਗਾਉਣ ਵਾਲਿਆਂ ਨੂੰ?
ਦੇਖੋ ਜੀ ਮਕਬੂਲ ਜੀ, ਮੈਂ ਇੱਕ ਕਲੀਅਰ ਗੱਲ ਕਰ ਦਿੰਦਾ ਵੀ ਜਿਹੜੇ ਕਲਾਕਾਰ ਕੋਲੇ ਸਿਕਿਉਰਿਟੀ ਹੈ ਚਾਰ ਬੰਦੇ,
ਹੂੰ
ਉਹਦੀ ਗੱਡੀ ਚੈੱਕ ਵੀ ਨਹੀਂ ਹੁੰਦੀ।
ਹੂੰ ਹਾਂ
ਕੋਈ ਅਫਸਰ ਨਹੀਂ ਚੈੱਕ ਕਰਦਾ, ਨਾ ਕੋਈ ਨਾਕੇ ਤੇ ਆਹ ਫਲਾਨਾ ਯਾਰ ਫਲਾਨਾ ਲੰਘ ਗਿਆ ਕਲਾਕਾਰ, ਜਾਣ ਦੇ ਭਾਈ ਯਾਰ ਬਹੁਤ ਫੇਮਸ ਹੈ। ਉਹ ਪਹਿਲਾਂ ਚੈੱਕ ਤਾਂ ਕਰ ਲਾ ਵਿੱਚ ਕੀ ਹੈ ਇਹਦੇ।
ਹੂੰ
ਪਿਛਲੇ ਪਾਰ ਪਿੱਛੇ ਜੇ ਕਿੰਨੇ ਕਲਾਕਾਰਾਂ ਦੇ ਉੱਤੇ ਪਰਚੇ ਹੋਏ ਐ,
ਜੀ,
ਬਰਾਮਦਗੀਆਂ ਹੋਈਆਂ, ਤੇ ਇਹ ਉਹਨਾਂ ਨੂੰ ਕਲਾਕਾਰਾਂ ਨੂੰ ਚੱਕ ਕੇ ਸਿਕਿਉਰਟੀਆਂ ਚਾਰ ਚਾਰ ਪੰਜ ਪੰਜ ਦਿੰਦੇ ਬੰਦੇ ਦਿੰਦੇ ਫਿਰਦੇ, ਸਾਡੀ police ਪਿੱਛੇ ਭੌਂਕਦੀ ਫਿਰਦੀ ਇਹਨਾਂ ਦੇ ਕੁੱਤਿਆਂ ਨੂੰ। ਵਾਪਸ ਲੈਣੀ ਚਾਹੀਦੀ ਸਿਕਿਉਰਿਟੀ ਰਹਿੰਦੀ ਉਹ ਵੀ ਵਾਪਸ ਲਓ।
ਬਿਲਕੁਲ ਜੀ। ਚੌਧਰੀ ਸਾਹਿਬ, ਤੁਹਾਨੂੰ ਇਹ ਨਹੀਂ ਲੱਗਦਾ ਵੀ ਅੱਜ ਇਹ ਸਿੰਗਰਾਂ ਨੇ ਸਿਕਿਉਰਟੀਆਂ ਲਈਆਂ ਹੋਈਆਂ ਸੀ, ਕੱਲ ਨੂੰ ਇਹ ਲੋਕ ਵੀ, ਇੱਕ ਸੋਨੂ ਸੀਤੋ ਵਾਲਾ, ਇੱਕ ਚੁੰਮੇ ਵਾਲੀ ਭਾਬੀ ਹੈ, ਇੱਕ ਉਹ ਨੀਟੂ ਸ਼ਟਰਾਂ ਵਾਲਾ, ਇਹ ਸਾਰੇ ਫਿਰ ਇਹ ਵੀ ਸਿਕਿਉਰਿਟੀ ਮੰਗਣਗੇ ਇਸ ਹਿਸਾਬ ਨਾਲ ਤਾਂ ਵੀ ਅਸੀਂ ਵੀ ਵੱਡੇ ਕਲਾਕਾਰ ਹਾਂ, ਸਾਨੂੰ ਵੀ ਚਾਰ ਚਾਰ ਗਨਮੈਨ ਦੋ।
ਇਹ ਜਿਹੜੇ ਕਲਾਕਾਰ ਆ ਨਾ ਜੀ, ਸੋਨੂ ਸੀਤੋ ਵਾਲਾ ਆ ਗਿਆ, ਚੁੰਮਿਆ ਵਾਲੀ ਕਿਹੜੀ ਮੈਂ ਮੈਂ ਤਾਂ ਪਤਾ ਹੀ ਨਹੀਂ। ਅੱਛਾ, ਇਹ ਜਿਹੜੇ ਲੋਕ ਆ ਨਾ, ਇਹ ਲੋਕਾਂ ਨੂੰ ਜਿਹੜੇ ਵੱਡੇ ਕਲਾਕਾਰ ਆ ਉਹ ਵਰਤ ਰਹੇ ਆ ਸਟੇਜਾਂ ਦੇ ਉੱਤੇ।
ਹੂੰ
ਇੱਕ ਤੁਹਾਨੂੰ ਪਤਾ ਹੀ ਆ ਮਕਬੂਲ ਜੀ, ਇਹਨਾਂ ਨੂੰ ਵਰਤ ਰਹੇ।
ਹੂੰ
ਹੁਣ ਸੋਨੂ ਆ ਸੀਤੋ ਵਾਲਾ, ਸੋਨੂ ਸੀਤੋ ਵਾਲੇ ਦੇ ਵਿਚਾਰੇ ਪੱਲੇ ਕੀ, ਉਹਨੂੰ ਤੁਸੀਂ ਪੈਂਟ ਸ਼ਰਟ ਆਪ ਚੰਗੀ ਪਾ ਕੇ ਸਟੇਜ ਤੇ ਲਿਆਉਣੇ ਆ, ਆਪਦਾ ਟਾਈਮ ਬਚਾਉਂਦੇ ਆ ਇਹ, ਕਿਉਂਕਿ ਤਿੰਨ ਘੰਟੇ ਖਾੜਾ ਲਾਉਣਾ ਬੜਾ ਔਖਾ ਹੈ।
ਹੂੰ ਹਾਂ,
ਇਹ ਗੱਲੀ ਬਾਤੀ ਕਰਕੇ ਨਿਕਲ ਜਾਂਦੇ ਆ। ਇਹਨਾਂ ਲੋਕਾਂ ਨੂੰ ਲਾ ਦਿੰਦੇ ਆ ਵੀ ਤੁਸੀਂ ਮਨ ਪਰਚਾਵਾ ਕਰੋ, ਵੀ ਤੁਸੀਂ ਪੈਸਾ ਨਹੀਂ, ਤੁਸੀਂ ਲੋਕਾਂ ਨੂੰ ਮਨੋਰੰਜਨ ਹੀ ਨਹੀਂ ਦੇਣਾ।
ਪਰ ਬਿਲਕੁਲ ਠੀਕ ਹੈ ਜੀ, ਮਨ ਪਰਚਾ ਮਨ ਪਰਚਾਵੇ ਵਾਲੀ ਗੱਲ ਇਹ ਵਿਸ਼ਾ ਅਲੱਗ ਹੈ, ਤੁਹਾਡੀ ਗੱਲ ਸਿਆਣੀ ਹੈ, ਪਰ ਇਹ ਵੀ ਕੱਲ ਨੂੰ ਸਿਕਿਉਰਿਟੀ ਮੰਗਣਗੇ। ਜੇ ਅੱਜ ਅਸੀਂ ਇਹ ਸਾਰਾ ਕੁਝ ਹੁਣ ਮਾਨ ਸਾਹਿਬ ਨੇ ਆਰਡਰ ਕਰਤੇ, ਸਰਕਾਰ ਨੇ ਵਾਪਸੀ ਦੇ, ਚੰਗੀ ਗੱਲ ਹੈ, ਜੇ ਨਹੀਂ ਵਾਪਸ ਦਿੰਦੇ ਚਾਰ ਚਾਰ ਕੱਲ ਨੂੰ ਗਨਮੈਨ ਇਹ ਲੋਕ ਵੀ ਮੰਗਣਗੇ, ਕਹਿਣ ਦਾ ਮਤਲਬ ਇਹ ਹੈ।
ਦੇਖੋ ਜੀ, ਮੈਂ ਤਾਂ ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਜੇ ਫੇਰ ਵੀ ਕੋਈ ਤੁਹਾਡੇ ਕੋਲੋਂ ਕਲਾਕਾਰ ਸਿਕਿਉਰਿਟੀ ਮੰਗਦਾ ਵੀ ਮੈਨੂੰ ਤਾਂ ਪਤਾ ਹੀ ਹੈ ਜੀ, ਉਹਨਾਂ ਨੂੰ ਕਹੋ ਵੀ ਖਾੜਾ ਲਾ ਕੇ ਥਾਣੇ ਆ ਜਾਇਆ ਕਰੋ,
ਹੂੰ ਹੂੰ
ਠੀਕ ਹੈ?
ਜੀ,
ਜਾਂ ਤੁਹਾਡਾ ਕੋਈ ਕਾਰਡ ਉਹੋ ਜਿਹਾ ਬਣਾ ਦਿੰਦੇ ਆ ਕਿ ਜਿੱਥੇ ਕੋਈ police ਦਾ ਜ਼ਿਆਦਾ police ਤੌਰ ਤੇ ਜਿੱਥੇ ਕਿ ਸਾਡੀ ਸਟ੍ਰੈਂਥ ਜ਼ਿਆਦਾ, ਜਿਵੇਂ ਥਾਣੇ ਹੈ, ਜਿਵੇਂ ਅਫਸਰਾਂ ਦੇ ਦਫ਼ਤਰ ਹੈ, ਉੱਥੇ ਆ ਜਾਇਆ ਕਰੋ, ਰਾਤ ਰਿਹਾ ਕਰੋ, ਤੜਕੇ ਫੇਰ ਖਾਣਾ ਲਾਉਣ ਜਾ ਵੜਿਆ ਕਰੋ।
ਮਤਲਬ ਜੇ
ਤੁਹਾਨੂੰ ਤਾਂ ਖਤਰਾ ਸਿਕਿਉਰਿਟੀ ਤੋਂ ਹੀ ਆ ਨਾ, ਸਿਕਿਉਰਿਟੀ ਦਾ ਖਤਰਾ ਹੋ ਜਾਊਗਾ।
ਹਾਂ
ਤੁਸੀਂ ਥਾਣੇ 'ਚ ਜਾ ਵੜਿਆ, ਉੱਥੇ ਰਿਹਾ ਕਰੋ, ਜਦੋਂ ਤੁਹਾਡਾ ਖਾੜਾ ਹੋਵੇ ਫਿਰ ਕਹੋ ਜੀ ਅਸੀਂ ਚੱਲੇ ਆ, ਉੱਥੇ ਕਾ ਸਿਕਿਉਰਿਟੀ ਲੱਗ ਜਾਇਆ ਕਰੇ ਆਪਦਾ ਖਾਣਾ। ਪੰਜ ਪੰਜ ਬੰਦੇ ਕਿਉਂ ਬੰਨੀ ਫਿਰਦੇ ਹੋ ਬਈ, ਇਹ ਪੈਸਾ ਕੌਣ ਦਿੰਦਾ?
ਚੌਧਰੀ ਸਾਹਿਬ, ਇੱਕ ਸਵਾਲ ਬੜਾ ਉੱਠਦਾ ਹੈ, ਤੁਸੀਂ ਵੀ ਉਸ ਪਰਿਵਾਰ ਦੇ ਬੜਾ ਨਜ਼ਦੀਕ ਹੋ, ਵੀ ਚੌਧਰੀ ਜਿਹੜਾ ਚੌਧਰੀ ਸਾਹਿਬ ਮੂਸੇ ਵਾਲਾ ਸੀਗਾ, ਗਾਇਕ ਲੈਜੈਂਡ ਸੀਗੇ, ਉਹ ਬੜਾ ਨਾਮ ਹੈ, ਅੱਜ ਜਾਣ ਤੋਂ ਬਾਅਦ ਤਾਂ ਹੋਰ ਵੀ ਉਹਨਾਂ ਦਾ ਨਾਮ ਦੁਨੀਆ 'ਚ ਪਹੁੰਚਿਆ, ਵੀ police ਦੀ ਸਿਕਿਉਰਿਟੀ ਵਾਪਸ ਲਈ ਗਈ, ਉਹ ਐਕਸਪੋਜ਼ ਕੀਤਾ ਗਿਆ ਤੇ ਉਹਨਾਂ ਤੇ ਹਮਲਾ ਹੋਇਆ ਤਾਂ ਜਾਨ ਗਈ ਹੈ। ਤੁਹਾਨੂੰ ਕਿਤੇ ਕਿਤੇ ਲੱਗਦਾ ਨਹੀਂ ਵੀ ਉਹਨਾਂ ਨੂੰ ਪ੍ਰਾਈਵੇਟ ਸਿਕਿਉਰਿਟੀ ਵਧਾ ਕੇ ਰੱਖਣੀ ਚਾਹੀਦੀ ਸੀ, ਵੀ ਇਹਦੇ ਨਾਲੋਂ ਤਾਂ ਆਪਣੇ ਬੰਦੇ ਰੱਖ ਲੈਂਦਾ?
ਦੇਖੋ ਬਕੂਲ ਜੀ, ਮੇਰੇ ਉਹ ਪਰਿਵਾਰ ਬਹੁਤ ਨੇੜੇ ਹੈ।
ਜੀ।
ਜਦੋਂ ਸਿੱਧੂ ਮੂਸੇਵਾਲੇ ਦੇ ਖਿਲਾਫ ਇੱਕ ਸਮਾਜ ਸੇਵੀ ਨੇ ਕੋਈ ਵੀਡੀਓ ਕੀਤੀ ਸੀ, ਉਹ ਕਹਿੰਦਾ ਸੀ ਵੀ ਇਹ ਗੈਂਗਸਟਰ ਸੀ, ਉਹ ਮੈਂ ਜਵਾਬ ਦਿੱਤਾ ਸੀ।
ਹਾਂ।
ਠੀਕ ਹੈ ਜੀ।
ਹੂੰ
ਉਹ ਪਰਿਵਾਰ ਮੇਰੇ ਬਹੁਤ ਨੇੜੇ ਹੈ, ਜਿਹੜੇ ਬਲਕੌਰ ਸਿੰਘ ਜੀ ਬਹੁਤ ਨੇੜੇ ਆ।
ਹੂੰ
ਮੈਂ ਫੋਨ ਕਰ, ਮੇਰਾ ਫੋਨ ਪਿਕਅਪ ਕਰਦੇ ਆ ਉਹ ਕੋਈ ਵੀ ਪਰਿਵਾਰ ਦਾ ਮੈਂਬਰ।
ਜੀ। ਹਾਂ।
ਤੇ ਮੈਂ ਸਿੱਧੂ ਮੂਸੇ ਬਾਰੇ ਵੀ ਇਹੀ ਗੱਲ ਕਹੂੰਗਾ ਵੀ ਉਹਨੂੰ ਜੇਕਰ ਪੰਜਾਬ ਪੁਲਿਸ ਦੀ ਸਿਕਿਉਰਿਟੀ ਨਾ ਹੁੰਦੀ, ਆਪ ਦੇ ਉਹਦੇ ਸਿਕਿਉਰਿਟੀ ਦਾ ਵੀ ਹੋ ਸਕਦਾ ਤਾਂ ਬਚਾਅ ਹੋ ਜਾਂਦਾ।
ਹੂੰ ਜੀ।
ਦੋ ਤਿੰਨ ਗਨਮੈਨ ਹੀ ਸੀ, ਹੋ ਸਕਦਾ ਉਹਦਾ ਬਚਾਅ ਹੋ ਜਾਂਦਾ, ਉੱਤੋਂ ਸਿਕਿਉਰਿਟੀ ਵਾਪਸ ਹੋ ਗਈ।
ਜੀ।
ਜੇ ਉਹਦੇ ਕੋਲੇ ਪ੍ਰਾਈਵੇਟ ਸਿਕਿਉਰਿਟੀ ਹੁੰਦੀ ਤਾਂ।
ਚੌਧਰੀ ਸਾਹਿਬ ਬਿਲਕੁਲ ਬਿਲਕੁਲ ਸਹੀ ਹੈ। ਉਹ ਬੜੀ ਤਰੱਕੀ ਕੀਤੀ, ਬੜੀ ਕਮਾਈ ਕੀਤੀ ਉਹਨਾਂ ਨੇ। ਉਹ ਕਮਾਈ ਮਤਲਬ ਕਰੋੜਾਂ ਦੇ ਵਿੱਚ ਤਾਂ ਟੈਕਸ ਭਰਦੇ ਸੀ। ਜੇ ਕਿਤੇ ਵਾਕਈ ਤੁਹਾਡੀ ਗੱਲ ਸਹੀ ਹੈ, ਪ੍ਰਾਈਵੇਟ ਬੰਦੇ ਚੰਗੇ ਅਸਲੇ ਵਾਲੇ ਆਪਣੇ ਨਾਲ ਉਹ ਪੇਡ ਕਰਕੇ ਰੱਖ ਲੈਂਦੇ, ਸ਼ਾਇਦ ਅੱਜ ਇਹ ਦੁਨੀਆ ਤੋਂ ਨਾ ਜਾਂਦੇ।
ਬਿਲਕੁਲ ਜੀ, ਟੈਕਸ ਬਹੁਤ ਭਰਦੇ ਸੀ, ਮੈਨੂੰ ਤਾਂ ਪਤਾ ਕਿਉਂਕਿ ਪਰਿਵਾਰ ਦੇ ਕਾਫੀ ਆਪਾਂ ਨਜ਼ਦੀਕ ਆ, ਗੱਲਾਂ ਬਾਤਾਂ ਹੁੰਦੀਆਂ ਰਹਿੰਦੀਆਂ।
ਜੀ।
ਜਦੋਂ ਵਧੀਆ ਤੁਸੀਂ ਇਹ ਸਿੱਧੂ ਮੂਸੇਵਾਲੇ ਦਾ ਮਸਲਾ ਦੇ ਵਿੱਚ ਲੈ ਆਏ ਹੋ, ਤੁਸੀਂ ਉਹਨਾਂ ਨੂੰ ਚਾਹੀਦੀ ਸੀ ਸਿਕਿਉਰਿਟੀ ਰੱਖਣੀ ਵੀ ਆਪਦੀ ਪ੍ਰਾਈਵੇਟ ਸਿਕਿਉਰਿਟੀ ਵੀ ਰੱਖਣ ਚਾਹੀਦੀ ਹੋਰ ਵੀ।
ਜੀ। ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ, ਦੇਖੋ ਸਿੱਧੂ ਮੂਸੇਵਾਲਾ ਵੱਡਾ ਕਲਾਕਾਰ ਸੀ, ਕਮਾਈ ਵੀ ਕਰਦੇ ਸੀ। ਅੱਜ ਹੋਰ ਬਹੁਤ ਕਲਾਕਾਰ ਹੈ ਜਿਹੜੇ ਕਮਾਈ ਕਰਦੇ ਨੇ, ਪੈਸਾ ਆਪਣੇ ਲਈ ਕਮਾਉਂਦੇ ਨੇ, ਆਪਣੇ ਬੱਚਿਆਂ ਲਈ ਕਮਾਉਂਦੇ ਆ, ਤੇ ਪਰ ਲੋਕਾਂ ਦੇ ਟੈਕਸ ਦੇ ਪੈਸੇ ਤੋਂ ਪੰਜਾਬ ਪੁਲਿਸ ਦੀ ਸਿਕਿਉਰਿਟੀ ਭਾਲਦੇ ਆ। ਤੁਸੀਂ ਕਿਹਾ ਵੀ ਉਹ ਆਪਣੀ ਟੌਰ ਮੰਨਦੇ ਨੇ ਨਾਲ, ਨਾ ਕੋਈ ਪੁਲਿਸ ਦੀ ਸਿਕਿਉਰਿਟੀ ਜਦੋਂ ਹੁੰਦੀ ਆ, ਨਾ ਉਹਨਾਂ ਦੀ ਗੱਡੀ ਚੈੱਕ ਹੋਵੇ, ਨਾ ਕੁਛ ਹੋਵੇ। ਇਹੋ ਜਿਹੇ ਕਲਾਕਾਰ ਕਈ ਨੇ, ਤੁਹਾਡੀ ਗੱਲ ਸਹੀ ਹੈ, ਜਿਨ੍ਹਾਂ ਤੇ ਪਰਚੇ ਦਰਜ ਵੀ ਹੋਏ ਨੇ। ਵਾਕਈ ਆ ਸਰਦੂਲ ਸਾਹਿਬ ਵਰਗੇ ਹੋ ਹੋ ਕੇ ਚਲੇ ਗਏ, ਜਿਨ੍ਹਾਂ ਦਾ ਅਮਰ ਹੈ ਨਾਮ, ਵੱਡਾ ਨਾਮ ਹੈ ਸਾਰੇ, ਪਰ ਅੱਜ ਦੇ ਕਲਾਕਾਰ ਤਾਂ ਦੋ ਗੀਤ ਹਿੱਟ ਹੋਏ, ਉਹ ਕਹਿੰਦੇ ਮੈਨੂੰ ਖਤਰਾ, ਮੈਨੂੰ ਸਿਕਿਉਰਿਟੀ ਦਿਓ।
ਉਹ ਫਿਰ ਟੀਆਰਪੀ ਭਾਲਦੇ ਆ ਨਾ, ਹਵਾ ਜ਼ਿਆਦੇ ਹੈ ਜੀ ਬਕੂਲ ਜੀ। ਪੁਰਾਣੇ ਜਿਹੜੇ ਕਲਾਕਾਰ ਸੀ ਨਾ, ਜਿਵੇਂ ਸਰਦੂਲ ਜੀ ਹੋ ਗਏ, ਕੁਲਦੀਪ ਮਾਣਕ ਹੋ ਗਿਆ, ਮੁਹੰਮਦ ਸਦੀਕ ਹੋ ਗਿਆ, ਰਮਲਾ ਜੀ ਹੋ, ਇਹ ਬੰਦੇ ਸੁਰਿੰਦਰ ਸ਼ਿੰਦਾ ਜੀ ਹੋ ਗਏ, ਇਹਨਾਂ ਦੇ ਉਹ ਗੱਲਾਂ ਹੀ ਨਹੀਂ ਸੀਗੀਆਂ। ਇਹ ਆਹ ਜਿਹੜੇ ਨਵੇਂ ਆਏ ਨਾ ਪੁੱਠੇ ਸਿੱਧੇ ਜੁੰਡੇ ਵਾਲੇ, ਇਹ ਟੀਆਰਪੀ ਭਾਲਦੇ ਆ, ਕਿਤੇ ਕਿਤੇ ਟੈਟੂ ਬਣਾ ਲਿਆ, ਕਿਤੇ ਕਿਤੇ ਟੈਟੂ ਬਣਾ, ਆਹੀ ਕੰਮ ਇਹਨਾਂ ਕੋਲੇ, ਹੋਰ ਕੁਝ ਨਹੀਂ।
ਹੂੰ
ਕੋਈ ਆਵਾਜ਼ ਨਹੀਂ ਇਹਨਾਂ ਦੀ, ਉਹ ਵੀ ਸਾਊਂਡਾਂ ਦੇ ਉੱਤੇ ਆਵਾਜ਼ ਕਰਦੇ ਆ ਇਹ, ਕੋਈ ਆਵਾਜ਼ ਨਹੀਂ ਇਹਨਾਂ ਦੀ।
ਜੀ ਜੀ
ਅੱਧਿਆਂ ਨੂੰ ਕਹੋ, ਅੱਧਿਆਂ ਨੂੰ ਕਹੋ ਹਾਰਮੋਨੀਅਮ ਤੇ ਗਾ ਦਿਓ, ਅੱਧਿਆਂ ਹਾਰਮੋਨੀਅਮ ਤੇ ਨਹੀਂ ਗਾ ਸਕਦੇ ਜਾ ਕੇ।
ਜੀ ਜੀ
ਇਹ ਡਰਾਮੇ ਹੈ।
ਚੌਧਰੀ ਸਾਹਿਬ ਠੀਕ ਹੈ, ਗੱਲਬਾਤ ਕਰਨ ਲਈ ਸ਼ੁਕਰੀਆ ਜੀ।
Thank you ਜੀ, thank.
Punjab ਸਰਕਾਰ ਦਾ ਜਿਹੜਾ ਇਹ ਫੈਸਲਾ ਹੈ, ਇਹ ਹਲੇ ਕਲੀਅਰ ਤਾਂ ਨਹੀਂ, ਪਰ ਕਈ ਜਗ੍ਹਾ ਪੋਸਟਾਂ ਪਈਆਂ ਹੋਈਆਂ ਨੇ ਵੀ ਜਿਹੜੇ ਪੰਜਾਬੀ ਗਾਇਕਾ ਜਾਂ ਕਲਾਕਾਰ ਆ ਉਹਨਾਂ ਤੋਂ ਸਿਕਿਉਰਿਟੀ ਵਾਪਸ ਲਈ ਜਾ ਰਹੀ ਹੈ, ਇੱਕੋ ਦੁੱਕਾ ਨੂੰ ਛੱਡ ਕੇ। ਚੌਧਰੀ ਕਿਸ਼ਨ ਲਾਲ ਜੋ ਆਪ ਪੰਜਾਬ ਪੁਲਿਸ ਦੇ ਵਿੱਚ ਸਾਬਕਾ ਰਹੇ ਨੇ, ਐਸਐਚਓ ਰਹੇ ਨੇ ਤੇ ਅੱਜ ਕੱਲ੍ਹ ਸਮਾਜ ਸੇਵੀ ਨੇ, ਪੁਲਿਸ ਪੀੜਤ ਪਰਿਵਾਰ ਦੇ ਪ੍ਰਧਾਨ ਵੀ ਨੇ, ਉਹਨਾਂ ਨਾਲ ਆਪਾਂ ਗੱਲਬਾਤ ਕੀਤੀ ਆ। ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਵੀ ਭਾਈ ਸਾਹਿਬ ਜੇ ਤੁਹਾਨੂੰ ਲੋੜ ਹੈ, ਤੁਸੀਂ ਪ੍ਰਾਈਵੇਟ ਤੌਰ ਤੇ, ਤੁਸੀਂ ਕਰੋੜਾਂ ਰੁਪਈਆ ਲੱਖਾਂ ਕਮਾਉਂਦੇ ਹੋ, ਪ੍ਰਾਈਵੇਟ ਤੌਰ ਤੇ ਤੁਸੀਂ ਆਪਣੀ ਸਿਕਿਉਰਿਟੀ ਰੱਖੋ, ਨਾਲੇ ਚਾਰ ਬੰਦਿਆਂ ਨੂੰ, ਅੱਠ ਬੰਦਿਆਂ ਨੂੰ, ਦਸ ਬੰਦਿਆਂ ਨੂੰ ਇੱਕ ਸਿੰਗਰ ਜਿਹੜਾ ਰੁਜ਼ਗਾਰ ਦੇ ਸਕਦਾ। ਜਿਵੇਂ ਸਾਜੀਆਂ ਨੂੰ ਰੁਜ਼ਗਾਰ ਮਿਲਦਾ, ਉਸੇ ਤਰ੍ਹਾਂ ਉਹਦੇ ਨਾਲ ਜਿਹੜੇ ਬਾਉਂਸਰ ਨੇ, ਉਹ ਬਾਉਂਸਰਾਂ ਦੇ ਦੋ ਚਾਰ ਦੇ ਅਸਲੇ ਦੇ ਲਾਇਸੈਂਸ ਬਣਵਾ ਕੇ ਨਾਲ ਅਸਲਾ ਵੀ ਲੈ ਸਕਦੇ ਨੇ, ਉਹਦੀ ਤਨਖਾਹ ਵੀ ਹੋ ਸਕਦੀ ਹੈ ਵੱਧ, ਤੇ ਚਾਰ ਪਰਿਵਾਰਾਂ ਨੂੰ ਹੋਰ ਨਾਲ ਰੁਜ਼ਗਾਰ ਮਿਲ ਜੂਗਾ। ਇਸ ਕਰਕੇ ਪੰਜਾਬ ਸਰਕਾਰ ਦਾ ਜਿਹੜਾ ਫੈਸਲਾ ਹੈ ਬਹੁਤ ਸ਼ਲਾਘਾਯੋਗ ਫੈਸਲਾ। ਚੌਧਰੀ ਸਾਹਿਬ ਦਾ ਕਹਿਣਾ ਪਰ ਕਿਤੇ ਨਾ ਕਿਤੇ ਮੈਂ ਗੱਲਬਾਤ ਵੀ ਕੀਤੀ ਮੂਸੇਵਾਲੇ ਦੀ ਵੀ, ਜਦੋਂ ਸਿਕਿਉਰਿਟੀ ਦਿੱਤੀ ਸੀ ਉਸ ਤੋਂ ਬਾਅਦ ਵਿਡਰਾ ਕਰ ਲਈ, ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਇਹ ਵੀ ਕਿਹਾ ਵੀ ਜੇ ਪਹਿਲਾਂ ਹੀ ਪ੍ਰਾਈਵੇਟ ਸਿਕਿਉਰਿਟੀ ਇੰਤਜ਼ਾਮ ਰੱਖਦੇ, ਆਪਣੇ ਨਾਲ ਰੱਖਦੇ, ਸ਼ਾਇਦ ਅੱਜ ਮੂਸੇਵਾਲਾ ਬਾਈ ਜਿਉਂਦਾ ਹੁੰਦਾ। ਇਸ ਕਰਕੇ ਸਰਕਾਰ ਨੇ ਕਿਹਾ ਵੀ ਜਿਹਨੂੰ ਵੀ ਜ਼ਰੂਰਤ ਹੈ ਕਿਤੇ, ਉਹ ਸਾਰੀ ਜਾਂਚ ਹੋਊਗੀ, ਜਾਂਚ ਕਰਨ ਤੋਂ ਬਾਅਦ ਹੀ ਸਿਕਿਉਰਿਟੀ ਮਿਲੂਗੀ। ਸਿਰਫ ਅਸੀਂ ਕਲਾਕਾਰਾਂ ਨੂੰ ਟਾਰਗੇਟ ਨਹੀਂ ਕਰਦੇ, ਬਹੁਤ ਐਸੇ ਲੋਕ ਨੇ ਜਿਹੜੇ ਕੋਈ ਵੱਡੇ ਅਫਸਰ ਦਾ ਰਿਸ਼ਤੇਦਾਰ ਹੈ ਜਾਂ ਕਿਸੇ ਮਿਨਿਸਟਰ ਦਾ ਰਿਸ਼ਤੇਦਾਰ ਹੈ। ਉਹ ਅੱਜ ਦੀ ਗੱਲ ਨਹੀਂ ਮੈਂ ਕਰਦਾ, ਪਹਿਲਾਂ ਕਾਂਗਰਸ ਸਰਕਾਰ ਵੇਲੇ, ਅਕਾਲੀਆਂ ਵੇਲੇ ਤੇ ਅੱਜ ਜਿਹੜਾ ਇਸ ਸਰਕਾਰ ਦੀ ਗੱਲ ਹੈ ਤਾਂ ਇਹਦੇ ਵਿੱਚ ਥੋੜਾ ਜ਼ਿਆਦਾ ਹੋ ਗਿਆ। ਸਾਰੇ ਹੀ ਗਨਮੈਨ ਲਈ ਫਿਰਦੇ ਨੇ, ਸਾਰੇ ਹੀ ਵੀਆਈਪੀ ਬਣੇ ਫਿਰਦੇ ਨੇ। ਵੀਆਈਪੀ ਬਣ ਕੇ ਉਹਨਾਂ ਨੂੰ ਲੱਗਦਾ ਵੀ ਜੇ ਕੋਈ ਗਲਤ ਕੰਮ ਅਸੀਂ ਕਰਾਂਗੇ ਵੀ ਤਾਂ ਉਹ ਨਜ਼ਰ ਤੋਂ ਬਚ ਜਾਂਗੇ, ਕਿਉਂਕਿ police ਨਾਲ ਬੈਠੀ ਹੈ, ਜਿੱਥੇ ਨਾਕਾ ਉਹਨਾਂ ਨੂੰ ਪਹਿਲੇ ਸਲੂਟ ਵੱਜਦਾ। ਹੁਣ ਗੱਡੀਆਂ 'ਚ ਕੀ ਕੁਝ ਜਾਂਦਾ ਹੈ, ਕੀ ਕੁਝ ਨਹੀਂ ਜਾਂਦਾ, ਜਾਂ ਕਈ ਜਗ੍ਹਾ ਜਾ ਕੇ ਧਮਕਾਉਂਦੇ ਨੇ, ਡਰਾਉਂਦੇ ਨੇ, ਉਹ ਸਾਰਾ ਕੁਝ ਤੁਸੀਂ ਸਭ ਜਾਣੀ ਜਾਣਾ, ਜਿਹੜੀ ਸਾਡੀ ਸੰਗਤ ਹੈ, ਲੋਕ ਹੈ, ਸਭ ਜਾਣੀ ਜਾਣ ਨੇ। Punjab ਸਰਕਾਰ ਨੂੰ ਹੋਰ ਵੀ ਸਖਤ ਫੈਸਲੇ ਲੈਣ ਦੀ ਲੋੜ ਹੈ। ਜਿਹੜੇ ਲੋਕਾਂ ਦੇ ਵਿੱਚ ਪਹਿਲਾਂ ਮੈਂ ਦੱਸਿਆ ਕਲਾਕਾਰਾਂ ਤੋਂ ਬਿਨਾਂ ਇਹ ਲੋਕ ਜਿਹੜੇ ਸਿਕਿਉਰਟੀਆਂ ਲਈ ਫਿਰਦੇ ਨੇ, ਡਰਾਮੇ ਰਚ ਕੇ ਸਿਕਿਉਰਟੀਆਂ ਲਈ ਫਿਰਦੇ ਨੇ, ਉਹਨਾਂ ਦੀ ਵੀ ਜਾਂਚ ਹੋਵੇ। ਜੇ ਜਾਂਚ ਦੇ ਵਿੱਚ ਸਾਰਾ ਕੁਝ ਸਾਫ਼ ਹੋ ਜਾਊਗਾ, ਨਿਰਪੱਖ ਜਾਂਚ ਹੋਵੇ ਤਾਂ। ਪਰ ਜਿੱਥੇ ਲੋਕਾਂ ਨੂੰ ਲੋੜ ਹੈ, ਜੇ ਕਿਸੇ ਨੂੰ ਖਾਸ ਲੋੜ ਹੈ, ਜਿਹੜਾ ਸਮਾਜ ਦੀ ਸੇਵਾ ਕਰਦਾ ਹੈ ਜਾਂ ਲੋਕ ਉਹਦੇ ਖਿਲਾਫ ਨੇ ਵੀ ਤੂੰ ਭਾਈ ਇਹ ਚੰਗਾ ਕੰਮ ਕਿਉਂ ਕਰਦਾ ਹੈ, ਵੀ ਉਹਦੀ ਜਾਨ ਨੂੰ ਖਤਰਾ, ਉੱਥੇ ਸਿਕਿਉਰਿਟੀ ਦੇਣੀ ਬਣਦੀ ਹੈ। ਪਰ ਜਿੱਥੇ ਕੋਈ ਸਮਾਜ ਲਈ ਕੰਮ ਨਹੀਂ ਕਰਦਾ, ਆਪਣੇ ਆਪ ਲਈ ਅਸੀਂ ਜੇਬਾਂ ਭਰਦੇ ਹਾਂ, ਆਪਣੇ ਪਰਿਵਾਰਾਂ ਲਈ ਜੇਬਾਂ ਭਰਦੇ ਹਾਂ, ਫਿਰ ਕਹਿੰਦੇ ਕਾਨੂੰਨ ਵਿਵਸਥਾ ਖਰਾਬ ਹੈ। ਉਹ ਭਾਈ ਉਹੀ ਗਨਮੈਨ, ਉਹੀ ਸਿਕਿਉਰਿਟੀ ਜੇ ਥਾਣਿਆਂ 'ਚ ਹੋਵੇ, ਪਬਲਿਕ ਦੇ ਵਿੱਚ ਉਹਨਾਂ ਦੀ ਡਿਊਟੀ ਹੋਵੇ, ਤਾਂ ਬਹੁਤ ਕੁਝ ਕੰਟਰੋਲ ਹੋ ਸਕਦਾ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਵਿਸ਼ੇ ਤੇ ਹੋਰ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਸਤਿ ਸ਼੍ਰੀ ਅਕਾਲ।